ਮੈਂ ਜੈਗ ਸਿੰਘ ਸੇਖੋਂ ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਵੀਕਐਂਡ ਦਾ special live programme Prime Punjab Media. Programme ਅੱਜ ਦਾ ਸਾਡਾ ਬਹੁਤ ਬਿਜ਼ੀ ਰਹਿਣ ਵਾਲਾ, ਤਕਰੀਬਨ ਸਵਾ ਘੰਟੇ ਦਾ ਸਮਾਂ ਆਪਣੇ ਕੋਲੇ ਪਿਆ ਤੇ ਅੱਜ ਅਸੀਂ ਗੱਲਬਾਤ ਕਰਨੀ ਆ ਦਿੱਲੀ ਦੇ ਵਿੱਚ ਸੱਤਾ ਪਲਟ ਹੋਈ ਆ। ਦਿੱਲੀ ਵੀ ਚੱਲਦੇ ਆ, ਦਿੱਲੀ ਦੀਆਂ ਵੀ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ ਨੇ ਅੱਜ, ਕਿਉਂਕਿ ਤਕਰੀਬਨ ਚੌਦਾਂ ਸਾਲਾਂ ਬਾਅਦ ਸ਼ਾਇਦ ਆ ਜਿਹੜਾ ਦਿੱਲੀ ਦੇ ਉੱਪਰੋਂ ਆਮ ਆਦਮੀ ਪਾਰਟੀ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉੱਥੇ ਬੀਜੇਪੀ ਵੱਡੀ ਲੀਡ ਦੇ ਨਾਲ ਆਈ ਆ। ਵੱਡੀ ਹਾਰ ਉੱਥੇ ਅਸੀਂ ਆਮ ਆਦਮੀ ਪਾਰਟੀ ਦੀ ਹੀ ਗਿਣਾਂਗੇ, ਮੰਨਾਂਗੇ, ਬਟ ਮੈਨੂੰ ਲੱਗਦਾ ਇਹ ਹੋਣਾ ਵੀ ਚਾਹੀਦਾ। ਜਦੋਂ ਇੱਕੋ ਪਾਰਟੀ ਲਗਾਤਾਰ ਸੱਤਾ 'ਚ ਜ਼ਿਆਦਾ ਸਮਾਂ ਰਹਿੰਦੀ ਆ ਤੇ ਉਹਦਾ ਨੁਕਸਾਨ ਆ ਜਿਹੜਾ ਉੱਥੋਂ ਦੇ ਲੋਕਾਂ ਨੂੰ ਹੁੰਦਾ। ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ ਹਾਰਨ ਦਾ ਨਾਲ ਪੰਜਾਬ ਨੂੰ ਫਾਇਦਾ ਹੋਵੇਗਾ ਕਿ ਇਹਦਾ ਨੁਕਸਾਨ ਹੋਵੇਗਾ, ਅਸੀਂ ਇਹਦੀ ਵੀ ਗੱਲ ਕਰਾਂਗੇ। ਨਾਲ ਦੀ ਨਾਲ ਆਪਾਂ ਕਾਲਾਂ ਵੀ ਜਿਹੜੀਆਂ ਲਈ ਜਾਂਦੇ ਆ। ਪੰਜ ਜ਼ੀਰੋ ਪੰਜ ਜ਼ੀਰੋ ਤੁਸੀਂ ਆਉਂਦੀ ਰਹੋ ਜੀ।
ਹਾਂਜੀ ਹਾਂਜੀ ਜੈ ਵੀਰ, ਸਤਿ ਸ਼੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵੀਰ, ਵਧੀਆ, ਠੀਕ ਠਾਕ, ਬੱਲੇ ਬੱਲੇ ਜੀ।
ਜੀ।
ਦਿੱਲੀ ਦੇ ਇਲੈਕਸ਼ਨ ਤਾਂ ਵੱਡੇ ਵੱਡੇ ਢਹਿ ਗਏ, ਜਿਹੜੇ ਕਹਿੰਦੇ ਸਾਨੂੰ ਤਾਂ ਮੋਦੀ ਵੀ ਨਹੀਂ ਹਰਾ ਸਕਦਾ ਜੀ।
ਵੱਡੇ ਸਾਰੇ ਥੰਮ ਡਿੱਗ ਪਏ ਉਹਨਾਂ ਦੇ ਜੀ।
ਹਾਂਜੀ ਹਾਂਜੀ ਹਾਂ।
ਇੱਕ ਮਿੰਟ ਹੋਲਡ ਕਰੋ, ਆਹ ਗੀਤ ਉਹਨਾਂ ਨੂੰ ਆਪਾਂ ਡੈਡੀਕੇਟ ਕਰ ਦਈਏ।
ਹੁਣ
ਹੋਲਡ ਕਰੋ, ਇਸੇ ਤਰ੍ਹਾਂ ਹੀ ਹੋਲਡ ਕਰੋ, ਤੁਹਾਡੀ ਮੈਂ ਕਾਲ ਕਰਦਾ। ਆਹ ਪੀਪਣੀਆਂ ਵੱਜ ਰਹੀਆਂ ਹੋਣਗੀਆਂ ਹੁਣ ਕੇਜਰੀਵਾਲ, ਭਗਵੰਤ ਮਾਨ, ਸਿਸੋਦੀਆ ਉਹਨਾਂ ਦੇ। ਤੜਕਾ ਵੀ ਜ਼ਰੂਰੀ ਆ।
ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ।
ਜੈ ਭਾਈ, ਆ ਮੇਰੇ ਦਿਲ ਦੀ ਗੱਲ।
ਵੀ ਸਪੈਸ਼ਲ ਆ ਇਹ, ਇਹ ਅੱਜ ਆਮ ਆਦਮੀ ਪਾਰਟੀ ਨੂੰ ਡੈਡੀਕੇਟ ਕਰਾਂਗੇ।
ਸਹੀ ਗੱਲ ਨਹੀਂ, ਬਹੁਤ ਮਾੜੀ ਹੋਈ ਇਹ। ਲੱਗਦਾ ਸੀਗਾ ਵੀ ਪੱਚੀ ਕੁ ਸੀਟਾਂ ਸਾਰੀ ਵੀ ਤੀਹ ਦੇ ਨੇੜੇ ਵੀ ਲੈ ਜਾਣਗੇ, ਪਰ ਬਹੁਤ ਬੀਜੇਪੀ ਨੇ ਹੁੰਝੇ ਵਧਾਈ ਦਿੰਦੇ, ਹਾਂ ਵਧਾਈ ਦਿੰਦੇ ਆਪਣੇ ਆਪਣੇ ਵੀ ਤਿੰਨ ਚਾਰ ਸਿਰਸਾ ਸਾਹਿਬ ਵੀ ਜਿੱਤ ਗਏ, ਤਿੰਨ ਚਾਰ ਪੰਜਾਬੀ ਜਿੱਤੇ, ਉਹਨਾਂ ਨੂੰ ਬਹੁਤ ਵਧਾਈ ਹੈ।
ਹਾਂ ਹਾਂ, ਨਹੀਂ ਬਹੁਤ ਜੀ ਜੀ। ਹਾਂ, ਸਿਰਸਾ ਸਾਹਿਬ ਦੇਖੋ ਜਿੱਤੇ ਨੇ ਬੜੀ ਵੱਡੀ। ਹੁਣ ਉਹਨਾਂ ਨੇ ਵੀ ਚਲੋ ਗੁਰੂ ਘਰਾਂ 'ਚ ਵੀ ਗਏ, ਰਕਾਬਗੰਜ ਗੁਰੂ ਘਰ ਗਏ ਨੇ, ਬੰਗਲਾ ਸਾਹਿਬ ਗਏ ਨੇ, ਹੋਰ ਸਿੱਖਾਂ ਦਾ ਵੀ ਆਪਣੀਆਂ ਜਿਹੜਾ ਧੰਨਵਾਦ ਕੀਤਾ।
ਹਾਂਜੀ
ਹੁਣ ਦੇਖਦਾ ਸਿਰਸਾ ਸਾਹਿਬ ਤੋਂ ਕੰਮ ਵੀ ਕਰਵਾਏ ਜਾਣੇ ਚਾਹੀਦੇ ਹੁਣ ਜੀ, ਕਿਉਂਕਿ ਜਿਵੇਂ ਦੇਖੋ ਮੇਰਾ ਵੀਰ ਪਹਿਲਾਂ ਕਹਿੰਦੇ ਵੀ ਜਿਹੜੇ ਸਾਡੇ ਪ੍ਰੋਫੈਸਰ ਭੁੱਲਰ ਸਾਹਿਬ ਨੇ ਪਿਛਲੀਆਂ ਸਰਕਾਰਾਂ 'ਚ ਤਾਂ ਕਹਿੰਦੇ ਰਹੇ ਵੀ ਉਹਨਾਂ ਦੀ ਜਾਂ ਰਿਹਾਈ ਜਾਂ ਜ਼ਮਾਨਤ ਕੁਛ ਵੀ ਹੋ ਸਕਦੀ ਆ, ਵੀ ਕੇਜਰੀਵਾਲ ਸਾਈਨ ਨਹੀਂ ਕਰਦਾ।
ਹਾਂਜੀ ਬਿਲਕੁਲ ਬਿਲਕੁਲ ਜੀ। ਨਹੀਂ ਕੰਮ।
ਹੁਣ ਸੈਂਟਰ 'ਚ ਵੀ ਬੀਜੇਪੀ ਬੈਠੀ ਆ, ਦਿੱਲੀ 'ਚ ਵੀ ਬੀਜੇਪੀ ਬੈਠੀ ਆ, ਔਰ ਉਸ ਰਾਈਡਿੰਗ ਤੋਂ ਸਾਡੇ ਮਨਜਿੰਦਰ ਸਿੰਘ ਸਿਰਸਾ ਜਿਹੜੇ ਹੁਣ ਕਹਿੰਦੇ ਨੇ ਕਿ ਮੈਨੂੰ ਬੀਜੇਪੀ ਕਰਕੇ ਨਹੀਂ ਮੈਂ ਜਿੱਤਿਆ, ਵੀ ਮੈਨੂੰ ਐਜ਼ ਅ ਸਿੱਖ ਸਿੱਖਾਂ ਨੇ ਵੋਟ ਪਾ ਕੇ ਜਿਤਾਇਆ।
ਹਾਂਜੀ ਹਾਂਜੀ
ਹੁਣ ਐਜ਼ ਅ ਸਿੱਖ ਉਹ ਆਪਣਾ ਫਰਜ਼ ਨਿਭਾਉਂਦੇ ਨੇ ਜਾਂ ਨਹੀਂ ਨਿਭਾਉਂਦੇ, ਇਹ ਆਪਾਂ ਨੂੰ ਸਮੇਂ ਸਿਰ ਪਤਾ ਲੱਗ ਜੂਗਾ, ਜਾਂ ਉਹ ਵੀ ਇੱਕ ਰਾਜਨੀਤੀ ਖੇਡਦੇ ਨੇ। ਜੀ ਮੇਰਾ ਵੀਰ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਤਿੰਨੇ ਚਿਹਰੇ ਜਿੰਨੇ ਸੀਗੇ ਸਿੱਖ ਤਿੰਨੇ ਜਿੱਤ ਗਏ ਆਪਣੇ ਜੀ, ਸਾਰੇ ਪੰਜਾਬੀ। ਮੈਂ ਸਵੇਰ ਦਾ ਸੁਣੀ ਜਾਂਦੇ, ਸਵੇਰੇ ਚਾਰ ਵਜੇ ਉੱਠ ਕੇ ਟੀਵੀ ਦੇ ਸਾਲੇ ਬੈਠ ਗਏ, ਪਤਾ ਲੱਗੇ ਵੀ ਕੀ ਹੋਇਆ ਨਾ।
ਹਾਂਜੀ, ਹੂੰ ਹੂੰ
ਤੇ ਦੂਜਾ ਪੰਜਾਬ ਦੇ ਵਿੱਚ ਚੱਲ ਊਂ ਤਾਂ ਕਾਂਗਰਸੀ ਤਾਂ ਉਹਨੇ ਵਿਚਾਰੇ ਜ਼ਮਾਨਤਾਂ ਜ਼ਬਤ ਗਏ, ਪਰ ਖੁਸ਼ੀ ਲੱਡੂ ਉਹ ਵੱਧ ਵੰਡ ਤੇ ਖਹਿਰਾ ਸਾਹਿਬ ਬੈਠਾ ਨਾ ਲੱਡੂਆਂ ਦੀ ਢੇਰੀ ਲਾਈ ਬੈਠਾ।
ਖੈਰਾ ਸਾਹਿਬ, ਮੈਂ ਮੈਨੂੰ ਅੱਜ ਮਾਰਨਿੰਗ ਹੀ ਖਹਿਰਾ ਸਾਹਿਬ ਨੇ ਵੀਡੀਓ ਚਲੋ ਆਪਣੀ ਭੇਜਤੀ, ਉਹ ਮੈਨੂੰ ਕੋਈ ਵੀ ਆਪਣਾ ਪੋਸਟ ਵਗੈਰਾ ਕਰਦਾ ਨਾ, ਲਿੰਕ ਭੇਜ ਦਿੰਦੇ ਆ ਮੈਨੂੰ ਵੀ ਚਲੋ ਮੈਂ ਅੱਗੇ ਸ਼ੇਅਰ ਕਰਦਾ।
ਹਾਂਜੀ ਹਾਂਜੀ ਜੀ
ਮੈਂ ਕਿਹਾ ਖਹਿਰਾ ਸਾਹਿਬ ਤਾਂ ਮੂਹਰੇ ਲੱਡੂ, ਮਿਲਕ ਕੇਕ ਇਹ ਵਾਹਵਾ ਡੱਬੇ ਰੱਖੀ ਬੈਠੇ ਆ, ਚਾਹੇ ਆਪ ਖਾਧੇ ਨਾ ਹੋਣ, ਬਟ ਕੇਰਾਂ ਕਹਿੰਦੇ ਕਾਲਜੇ ਫੂਕ ਗਏ ਲੱਡੂ ਰੱਖ ਕੇ।
ਢੋਲੀ ਲਈ ਢੋਲੀ ਲਾਈ ਬੈਠੇ ਆ। ਉਧਰ ਸ਼੍ਰੋਮਣੀ ਅਕਾਲੀ ਸੁਖਬੀਰ ਸਿੰਘ ਬਾਦਲ ਉਹ ਪੂਰਾ ਸਵੇਰ ਦੇ ਖੁਸ਼ ਹੋਏ ਬੈਠੇ ਆ।
ਹਾਂ
ਉਹ ਕਹਿੰਦੇ ਸਾਡਾ ਤਾਂ ਨਹੀਂ ਬਣਨਾ, ਕਹਿੰਦੇ ਜਿੱਥੇ ਅਸੀਂ ਡਿੱਗੇ ਨਾਲ ਹੀ ਇਹ ਵੀ ਸਿੱਟ ਲਏ, ਕਹਿੰਦੇ ਚਾਹੇ ਅਕਾਲੀ ਨੇ ਚਾਹੇ ਕਾਂਗਰਸ ਨੇ, ਬਾਈ ਖੁਸ਼ ਬਹੁਤ ਨੇ।
ਹਾਂਜੀ ਹਾਂਜੀ ਹਾਂ
ਉਹ ਕਹਿੰਦੇ ਕਹਿੰਦੇ ਵੱਧ ਟੱਪਦੇ, ਕਹਿੰਦੇ ਖੂਹ 'ਚ ਤਾਂ ਉਹ ਵੀ ਬੈਠੇ ਵਿਚਾਰੇ, ਜਾਣੀ ਚੱਲ ਕਾਂ ਜਿਹੜੇ ਅਕਾਲੀ ਤਾਂ ਜਮਾ ਖੂਹ 'ਚ ਡਿੱਗੇ ਸੀਗੇ ਖੈਰੇ, ਜਿਹੜੇ ਕਾਂਗਰਸ ਸੀ ਉਹ ਚਾਰ ਪੰਜ ਪੌੜੀਆਂ ਉੱਤੇ ਸੀਗੇ, ਇਹ ਉੱਤੇ ਬੈਠੇ ਰੋੜੇ ਮਾਰਦੇ ਸੀ, ਉਹਨਾਂ ਨੇ ਫੜ ਕੇ ਵੀ ਖਿੱਚ ਲਿਆ ਨਾ।
ਯਾ ਹਾਂਜੀ ਹੂੰ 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 ਜੀ ਜੀ
ਹੁਣ ਤਿੰਨੇ ਟੋਏ 'ਚ ਬੈਠੇ ਝਾਕਣਗੇ ਵੀ ਅਗਲਾ ਕੀ ਰਣਨੀਤੀ ਬਣਾਈ ਦੋ ਹਜ਼ਾਰ ਸਤਾਈ ਦਾ ਸੋਚਣਗੇ।
ਬਿਲਕੁਲ। ਦੇਖੋ ਹੁਣ ਜਿਹੜੇ ਸਿਰਸਾ ਸਾਹਿਬ ਆ ਅਠਾਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤੇ ਨੇ, ਔਰ ਜੇ ਆਪਾਂ ਪਿਛਲੀਆਂ ਹੁਣ ਗੱਲ ਕਰੀਏ ਵੀ ਬੀਜੇਪੀ ਅੜਤਾਲੀ ਸੀਟਾਂ ਲੈ ਗਈ ਤੇ ਬਾਈ ਸੀਟਾਂ ਰਹਿ ਗਈਆਂ ਇਕੱਲੀਆਂ ਆਪ ਕੋਲੇ, ਤੇ ਕਾਂਗਰਸ ਖਾਤਾ ਵੀ ਨਹੀਂ ਖੋਲ ਸਕੀ, ਕਾਂਗਰਸ ਜ਼ੀਰੋ ਤੇ ਰਹਿ ਗਈ।
ਹਾਂਜੀ ਬਿਲਕੁਲ ਜੀ।
ਔਰ ਤਕਰੀਬਨ ਚਾਲੀ ਸੀਟਾਂ ਦਾ ਡਿਫਰੈਂਸ ਆ ਜਿਹੜਾ ਆਮ ਆਦਮੀ ਪਾਰਟੀ ਦੇ ਨਾਲੋਂ ਬੀਜੇਪੀ ਵੱਧ ਲੈ ਕੇ ਗਈ ਆ। ਇਹਦਾ ਹੁਣ ਤੁਸੀਂ ਮੈਨੂੰ ਇਹ ਦੱਸੋ, ਕਿਉਂਕਿ ਚਲੋ ਉੱਥੇ ਤਾਂ ਬੀਜੇਪੀ ਆ ਗਈ, ਉਹ ਸੈਂਟਰ 'ਚ ਬੀਜੇਪੀ ਆਉਣ ਦੇ ਨਾਲ ਪੰਜਾਬ ਨੂੰ ਕੋਈ ਫਾਇਦਾ ਹੁੰਦਾ ਨਹੀਂ ਹੁੰਦਾ ਇਹ ਪਤਾ ਨਹੀਂ ਸਾਨੂੰ, ਬਟ ਆਮ ਆਦਮੀ ਦੇ ਹਾਰਨ ਦੇ ਨਾਲ ਪੰਜਾਬ ਨੂੰ ਫਾਇਦਾ ਹੋਊਗਾ ਕਿ ਨੁਕਸਾਨ ਹੋਊਗਾ ਜੀ? ਇਹਦਾ ਕੀ ਥਾਟ ਨੇ ਤੁਹਾਡੇ?
ਵੀਰੇ ਇਹ ਪਤਾ ਕਿ ਇਹਦੇ ਨਾਲ ਕੋਈ ਪਲੱਸ ਚੀਜ਼ ਆਊ ਪੰਜਾਬ ਨੂੰ, ਕਿਉਂਕਿ ਹੁਣ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਵੀ ਜਿਹੜੀ ਦਿੱਲੀ ਤੋਂ ਤਾਂ ਹੀ ਗਏ ਜਿਸ ਬਾਰਾਂ ਤੇਰਾਂ ਸਾਲ, ਮਤਲਬ ਤੇਰਾਂ ਸਾਲ ਰਾਜ ਕਰਕੇ ਦਿੱਲੀ 'ਚ ਘੱਟੋ ਘੱਟ ਦੋ ਹਜ਼ਾਰ ਤੇਰਾਂ ਤੋਂ ਹੀ ਲੱਗੇ ਸੀ ਨਾ।
ਹੂੰ ਹਾਂਜੀ ਜੀ ਜੀ
ਤੇ ਜੇ ਹੁਣ ਇਹ ਪੰਜਾਬ 'ਚ ਨਹੀਂ ਕੰਮ ਕਰਨਗੇ, ਪਤਾ ਇਹਨਾਂ ਨੂੰ ਵੀ ਇਹ ਹਸ਼ਰ ਸਾਡਾ ਵੀ ਉਹੀ ਦਿੱਲੀ ਵਾਲਾ ਹੋਣਾ ਸਾਡਾ ਇੱਥੇ ਨਾ।
ਹੂੰ ਹੂੰ ਹੂੰ
ਹੁਣ ਇਹ ਕੰਮ ਕਰਨਗੇ, ਠੋਕ ਕੇ ਕਰਨਗੇ, ਚਾਹੇ ਦੋ ਸਾਲ ਹੀ ਕਰਨ। ਤੇ ਦੂਜਾ ਆਪਾਂ ਕਾਂਗਰਸੀ ਸਾਰੇ ਨਾਲ ਮੁੱਛਾਂ ਮੁੱਛਾਂ ਤਾਹਾਂ ਚਾੜਿਓ, ਸੱਤ ਅੱਠ ਸੀਐਮ ਬਣਦੇ ਚਿਹਰੇ ਹੋਏ ਨੇ, ਉਹ ਵੀ ਹੁਣ ਲਾਈ ਬੈਠੇ ਨੇ ਫਿਕਸ ਹੋਊ ਮੁੱਛਾਂ ਨੂੰ, ਕਹਿੰਦੇ ਵੀ ਅਸੀਂ ਬਣਨਾ, ਉਹ ਕਹਿੰਦਾ ਮੈਂ ਬਣਨਾ। ਹੁਣ ਉਹਨਾਂ ਦਾ ਕਾਟੋ ਕਰੇ ਸੀ ਵੱਧ ਜਾਣਾ, ਇਹ ਨਾ ਪਤਾ ਹੋਵੇ ਵੀ ਇਹਨਾਂ ਦੀ ਲੜਾਈ 'ਚ ਕੋਈ ਤੀਜਾ ਹੀ ਮਾਰਦੇ ਮੋਰਚਾ ਨਾ। ਚਲੋ ਆਪਾਂ ਤਾਂ ਮੈਂ ਤਾਂ ਅਸੀਂ ਤਾਂ ਕਹਿੰਦਾ ਸਾਡੀ ਜਿਹੜੀ ਜਿਹੜੀ ਆਪਣੀ ਜਿਹੜੀ ਖੇਤਰੀ ਪਾਰਟੀ ਹੈ, ਚਾਹੇ ਅਕਾਲੀ ਦਲ ਜੋ ਉਹ ਮੂਹਰੇ ਆਉਣੀ ਚਾਹੀਦੀ, ਅਸੀਂ ਤਾਂ ਉਹਦੀ ਸਪੋਰਟ ਕਰਦੇ ਹਾਂ ਬਈ, ਹਮੇਸ਼ਾ ਹੀ ਕਰਦੇ ਰਵਾਂਗੇ, ਤੇ ਕਿਉਂਕਿ ਉਹ ਫਿਰ ਵੀ ਸਾਡੀ ਆਪਣੀ ਪਾਰਟੀ ਹੈ।
ਹੂੰ ਹਾਂਜੀ ਹੂੰ ਜੀ ਜੀ ਠੀਕ ਹੈ ਜੀ। ਪਰ ਉਹਦੇ 'ਚ ਵੀ ਜਿਹੜੇ ਸੁਧਾਰ ਆ ਆਪਾਂ ਨੂੰ ਉਹ ਵੀ ਜੇ ਕਿਤੇ ਕਰ ਲੈਣ ਫੇਰ ਹੀ ਆ, ਨਹੀਂ ਤਾਂ ਉਹਨੂੰ ਵੀ ਨੁਕਸਾਨ ਹੀ ਹੋਵੇਗਾ, ਕਿਉਂਕਿ ਹਾਲੇ ਸਟਿਲ ਉਹੀ ਗਲਤੀਆਂ ਰਿਪੀਟ ਕਰ ਰਹੇ ਨੇ ਉਹ।
ਹਾਂਜੀ ਵੀਰੇ ਉਹੀ ਕਹਿੰਦਾ ਜੇ ਚੱਲ ਜੇ ਉਹਨੇ ਸੁਖਬੀਰ ਬਾਦਲ ਸਾਹਿਬ ਪਰੇ ਹੋ ਜਾਣ, ਹੋਰ ਵਧੀਆ ਬੰਦੇ ਆਉਣ, ਨਵੇਂ ਯੰਗ ਜਨਰੇਸ਼ਨ ਅੱਗੇ ਆ ਜੇ, ਵਧੀਆ ਬੰਦੇ ਆਉਣ, ਪਾਰਟੀ ਆਪਣਾ ਕਰੇ, ਸ਼ੁਰੂ ਤੋਂ ਕੰਮ ਕਰੇ, ਆਪਣੇ ਜ਼ਮੀਨੀ ਪੱਧਰ ਤੋਂ ਉੱਠ ਕੇ ਕੰਮ ਕਰੇ, ਤਾਂ ਕੁਝ ਵੀ ਕਰ ਸਕਦੇ ਆ।
ਹੂੰ ਹਾਂਜੀ ਹਾਂਜੀ ਜੀ ਹੂੰ ਹੂੰ
ਕਿਉਂਕਿ ਹੁਣ ਜਿਹੜਾ ਆਮ ਆਦਮੀ ਪਾਰਟੀ ਦੀ ਹਵਾ ਨਿਕਲ ਗਈ, ਹੁਣ ਹੁਣ ਕਾਂਗਰਸ ਨੂੰ ਥੋੜ੍ਹੀ ਜ਼ਿਆਦਾ ਉਮੀਦਾਂ ਨੇ, ਪਰ ਜੇ ਹੁਣ ਦੋ ਢਾਈ ਸਾਲ ਇਹਨਾਂ ਕੋਲ ਪਏ ਨੇ, ਇਹ ਫੁੱਲ ਮਿਹਨਤ ਕਰਨ ਤਾਂ ਕੁਝ ਵੀ ਹੋ ਸਕਦਾ ਆਪਾਂ।
ਹੂੰ ਹੂੰ ਹੁਣ ਇਹ ਪੰਜਾਬ 'ਚ ਕੰਮ ਹੋ ਸਕਦੇ ਆ।
ਹਾਂਜੀ, ਇਹਨੇ ਬੀਜੇਪੀ ਵੀ ਹੁਣ ਬਾਈ, ਇਹ ਬੀਜੇਪੀ ਵੀ ਇੰਨੀ, ਕਿਉਂਕਿ ਅਕਾਲੀਆਂ ਨਾਲ ਵੱਧ ਤਾਂ ਬੀਜੇਪੀ ਦੀ ਵੋਟ ਪਰਸੈਂਟੇਜ ਹੈਗੀ ਪੰਜਾਬ 'ਚ, ਉਹ ਵੀ ਹੁਣ ਮੈਨੂੰ ਲੱਗਦਾ ਜੇ ਵੀ ਕਾਫੀ ਉੱਤੇ ਜਾਣਗੇ।
ਹੂੰ ਜੀ
ਜੇ ਕਿਤੇ ਜਿਵੇਂ ਅੱਗੇ ਦੋਨੇ ਪਾਰਟੀਆਂ ਰਲ ਗਿਲ ਕਰਦੇ ਨੇ, ਫਿਰ ਇਹ ਸਰਕਾਰ ਵੀ ਬਣਾ ਸਕਦੀਆਂ ਨੇ।
ਹੂੰ ਇਹਨਾਂ ਦਾ ਰਲ ਕੇ ਜੇ ਅਕਾਲੀ ਭਾਜਪਾ ਰਲ ਕੇ ਹੋ ਸਕਦੀ ਆ, ਕੋਈ ਵੱਡੀ ਗੱਲ ਨਹੀਂ।
ਮੇਰਾ ਕਹਿਣ ਤੋਂ ਸਮਝ। ਹਾਂਜੀ ਹਾਂਜੀ ਹਾਂ, ਜੇ ਇਹਨਾਂ ਦੇ ਨਾ ਆਏ ਫਿਰ ਬਾਈ ਇੱਕ ਹੋਰ ਵੀ ਚੀਜ਼ ਹੈ, ਫਿਰ ਫਿਰ ਟੱਕਰ ਰਹਿ ਜਾਣੀ ਅਕਾਲੀਆਂ ਦੀ, ਸੌਰੀ ਕਾਂਗਰਸੀਆਂ ਦੀ ਤੇ ਆਮ ਆਦਮੀ ਪਾਰਟੀ ਦੀ। ਉਹਦੇ ਤੀਜੀ ਪਾਰਟੀ ਬੀਜੇਪੀ ਵਿੱਚ ਆ ਜਿਹੜੀ ਤੀਜੀ, ਤੇ ਇੱਧਰ ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਪਾਰਟੀ ਬਣਾ ਲਈ, ਸਿੱਖਾਂ ਦੀ ਵੋਟ ਵੰਡੀ ਜਾਣੀ ਹੈ ਸਾਰੀ, ਹੈ ਨਾ।
ਹੂੰ ਹਾਂ, ਵੰਡੀ ਜਾਣੀ ਵੋਟ, ਬਿਲਕੁਲ ਸਹੀ ਗੱਲ।
ਇਹਨਾਂ ਦੇ ਹੱਥ ਪੱਲੇ ਕਿਸੇ ਦੇ ਨਹੀਂ ਕੱਖ ਰਹਿਣਾ ਨਾ।
ਹੂੰ ਹੂੰ ਠੀਕ ਹੈ
ਇਹ ਤਾਂ ਜਾਂ ਤਾਂ ਫਿਰ ਸਾਰੀਆਂ ਪੰਥਕ ਪਾਰਟੀਆਂ ਇਕੱਠੀਆਂ ਹੋ ਕੇ ਆਪਦਾ ਹੰਬਲਾ ਮਾਰ ਲੈਣ।
ਜੀ, thank you ਮੇਰੇ, ਧੰਨਵਾਦ, thank you very much, thank you.
Thank you ਵੀਰੇ, ਲਓ ਕਾਲ ਧੰਨਵਾਦ।
So next call ਆ ਤਰਵੰਜਾ ਜ਼ੀਰੋ ਚਾਰ, ਤੁਸੀਂ ਵੀ ਸਟੂਡੀਓ 'ਚ ਕਾਲ ਕਰ ਸਕਦੇ ਹੋ। ਪਹਿਲਾਂ ਅਸੀਂ ਗੱਲਬਾਤ ਕਰਕੇ ਹਟਿਆ ਐਨਡੀਪੀ ਦੇ ਕੈਂਡੀਡੇਟ ਬਰੈਂਪਟਨ ਈਸਟ ਤੋਂ ਮਿਸਟਰ ਮਾਰਟਨ ਸਿੰਘ ਦੇ ਨਾਲ, ਔਰ ਜਿਵੇਂ ਲਾਸਟ ਕਾਲਰ ਦਾ ਆਪਣਾ ਲੇਡੀਜ਼ ਦਾ ਸਵਾਲ ਸੀਗਾ ਕਿ ਉਹ ਪੰਜਾਬੀ ਨਹੀਂ ਬੋਲਦੇ, ਕਿਉਂਕਿ ਮਾਰਟਨ ਸਿੰਘ ਇੱਕ ਗੋਰਾ ਵਿਅਕਤੀ ਆ, ਅੰਗਰੇਜ਼ ਆ, ਗੋਰਾ ਹੈ, ਔਰ ਬਟ ਸਿੱਖੀ ਸਰੂਪ ਦੇ ਵਿੱਚ ਆ, ਪਰਿਵਾਰਕ ਪੰਜਾਬੀ ਲੜਕੀ ਨਾਲ ਵਿਆਹ ਕਰਾਇਆ ਹੋਇਆ ਉਹਨਾਂ ਨੇ, ਬੱਚੇ ਪੰਜਾਬੀ ਨੇ ਇਹਨਾਂ ਦੇ, ਔਰ ਗੁਰਸਿੱਖ ਬੰਦਾ ਵਾ ਜਿਹੜਾ ਇਹਨਾਂ ਨੇ ਅੰਮ੍ਰਿਤ ਛਕਿਆ ਹੋਇਆ, ਦਸਤਾਰ ਬੰਨ੍ਹਦੇ ਆ, ਪੂਰੀ ਸਿੱਖੀ ਸਰੂਪ ਦੇ ਵਿੱਚ ਆ। ਔਰ ਮੈਂ ਸਪੈਸ਼ਲ ਇੱਕ ਵਾਰ ਕਹਿਣਾ ਚਾਹੁੰਦਾ ਕਿ ਮੇਰੇ ਸਟੂਡੀਓ ਆਉਣ ਤੋਂ ਪਹਿਲਾਂ ਬਾਹਰ ਪਾਰਕਿੰਗ ਲੋਟ ਦੇ ਵਿੱਚ ਵੇਟ ਕਰ ਰਹੇ ਸਨ ਮਿਸਟਰ ਮਾਰਟਨ ਸਿੰਘ। ਸੋ ਇੰਨੇ ਕੁ ਬੰਦੇ ਸਮੇਂ ਦੇ ਪਾਬੰਦ ਆ, ਹਾਲਾਂਕਿ ਮੈਂ ਪੰਦਰਾਂ ਵੀਹ ਮਿੰਟ ਲੇਟ ਹੋ ਜਾਂਦਾ। ਸੋ ਪਹਿਲਾਂ ਦਸ ਵਜੇ ਦਾ ਮੈਂ ਸਮਾਂ ਦਿੱਤਾ ਸੀ, ਦਸ ਵਜੇ ਤੋਂ ਪਹਿਲਾਂ ਆ ਕੇ ਬੈਠ ਗਏ, ਤੇ ਮੈਨੂੰ ਵੀ ਥੋੜ੍ਹਾ ਫਿਕਰ ਸੀ, ਮੈਂ ਕਿਹਾ ਵੀ ਅੱਜ ਵੀ ਗੋਰੇ ਦੀ ਇੰਟਰਵਿਊ ਕਰਨੀ ਆ ਤੇ ਪੱਕੇ ਹੁੰਦੇ ਆ ਟਾਈਮ ਦੇ, ਤੇ ਮੈਨੂੰ ਵੀ ਪੰਦਰਾਂ ਵੀਹ ਮਿੰਟ ਪਹਿਲਾਂ ਆਉਣਾ ਪਿਆ। ਸੋ ਤੁਸੀਂ ਮਿਸਟਰ ਮਾਰਟਨ ਹੁਣ ਨਾਲ ਗੱਲਬਾਤ ਕਰਨੀ ਹੋਵੇ ਤਾਂ ਮੇਰੇ ਤੋਂ ਨੰਬਰ ਲੈ ਸਕਦੇ ਹੋ, ਜਾਂ ਜਿਹੜਾ ਇਹਨਾਂ ਦਾ ਗੋਰਵੇ ਤੇ ਕੰਪੇਨ ਆਫਿਸ ਆ ਤੁਸੀਂ ਉੱਥੇ ਵੀ ਜਾ ਸਕਦੇ ਹੋ। ਬਰੈਂਪਟਨ ਈਸਟ ਤੋਂ ਐਨਡੀਪੀ ਦੇ ਕੈਂਡੀਡੇਟ ਨੇ ਮਾਰਟਨ ਸਿੰਘ। ਚੱਲਦੇ ਹਾਂ ਜੀ ਨੈਕਸਟ ਕਾਲ ਤੇ। ਤਰਵੰਜਾ ਜ਼ੀਰੋ ਚਾਰ, ਤੁਸੀਂ ਆਉਂਦੀ ਰਹੋ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਜੀ
ਆਪਣਾ ਜਿਹੜੇ ਇਲੈਕਸ਼ਨ ਹੋਏ ਆ ਆਮ ਪਾਰਟੀ ਦੇ, ਦਿੱਲੀ 'ਚ ਹਾਰੀ ਆ, ਤੇ ਹੁਣ ਜਾਂ ਜਿਹੜੀ ਹਾਰ ਜਿੱਤ ਆ, ਹੁਣ ਹਿਮਾਚਲ ਸੀਗੀ ਭਾਜਪਾ ਦੀ, ਹਾਰ ਗਈ ਨਾ, ਉੱਥੇ ਕਾਂਗਰਸ ਆ।
ਹਾਂਜੀ ਜੀ ਜੀ ਹੂੰ ਹੂੰ ਜੀ
ਹਾਂਜੀ, ਪਹਿਲਾਂ ਭਾਜਪਾ ਦੀ ਹੁੰਦੀ ਸੀ ਨਾ, ਤੇ ਆ ਇਹਨਾਂ ਸਟੇਟਾਂ 'ਚ ਹਾਰਦੀਆਂ ਰਹਿੰਦੀਆਂ ਨੇ ਇਲੈਕਸ਼ਨਾਂ।
ਹੂੰ ਹੂੰ
ਜਿਵੇਂ ਹੁਣ ਦਸ ਸਾਲ ਜੇ ਇਹਨਾਂ ਨੇ ਕੁਛ ਕੀਤਾ ਭਾਜਪਾ ਨੇ ਦਿੱਲੀ 'ਚ, ਇਹ ਵੀ ਹਾਰ ਸਕਦੀਆਂ।
ਬਿਲਕੁਲ
ਤੇ ਜਿਵੇਂ ਪੰਜਾਬ 'ਚ ਅਕਾਲੀ ਦਲ ਕਿੰਨੇ ਵਾਰੀ ਜਿੱਤਿਆ, ਕਾਂਗਰਸ ਕਿੰਨੇ ਵਾਰੀ ਜਿੱਤੀ ਆ, ਉਹਨਾਂ ਨੂੰ ਉਹਨਾਂ ਨੇ ਕੁਛ ਨਹੀਂ ਕੀਤਾ ਜਾਂ ਕੋਈ ਗਲਤ ਕੰਮ ਹੋ ਗਏ ਤਾਂ ਆਮ ਪਾਰਟੀ ਨੂੰ ਲਿਆਂਦਾ।
ਹਾਂਜੀ। ਹੂੰ ਹੂੰ ਹੂੰ
ਹੁਣ ਇਹਦਾ ਇੱਕ ਗੱਲ ਹੋਣੀ, ਜਿਵੇਂ ਆਪਾਂ ਕਹਿੰਦੇ ਨਾ ਭਗਵੰਤ ਮਾਨ ਕੇਜਰੀਵਾਲ ਦਾ ਗੁਲਾਮ ਆ ਜਾਂ ਉਹਦੇ ਕਹਿਣ ਤੇ ਚੱਲਦਾ ਸੀ ਦਿੱਲੀ ਕਿਤੇ, ਹੁਣ ਉਹ ਗੱਲ ਖਤਮ ਹੋ ਗਈ ਨਾ।
ਜੀ ਜੀ
ਹੁਣ ਦਿੱਲੀ ਤਾਂ ਉਹਨਾਂ
ਪਰ ਇਹ ਤਾਂ ਨਹੀਂ ਕਿ ਕਿਤੇ ਕੇਜਰੀਵਾਲ ਸਾਹਿਬ ਜਮਾਂ ਹੀ ਵਿਹਲੇ ਹੋ ਕੇ ਕਿਤੇ ਇੱਥੇ ਆ ਕੇ ਕਿਸੇ ਨਹਿਰ ਦੇ ਕਿਨਾਰੇ ਬੰਗਲਾ ਲੈ ਕੇ ਤੇ ਕਹਿ ਦੇਣ ਹੁਣ ਵੀ ਮੈਂ ਉੱਥੇ ਤਾਂ ਸੱਤਾ ਨਹੀਂ ਕਰ ਸਕਿਆ, ਵੀ ਇੱਥੇ ਬੈਠਾ ਰਵਾਂ।
ਨਹੀਂ, ਪਰ ਪਰ ਉਹਨੂੰ ਇਹ ਤਾਂ ਪਤਾ ਕਿ ਭਗਵੰਤ ਮਾਨ ਦੀ ਚਲੋ ਹੈਲਪ ਤਾਂ ਕਰ ਸਕਦਾ, ਪਰ ਉਹਨੂੰ ਇਹ ਤਾਂ ਪਤਾ ਕਿ ਮੈਂ ਮੁੱਖ ਮੰਤਰੀ ਪਦਵੀ ਤਾਂ ਨਹੀਂ ਮਿਲ ਸਕਦੀ, ਚਲੋ ਮੈਂ ਹੈਲਪ ਕਰ ਸਕਦਾ ਭਗਵੰਤ ਮਾਨ ਦੀ ਉਸ ਹਿਸਾਬ ਨਾਲ।
ਹੂੰ
ਪਰ ਬੰਗਲਾ ਲੈ ਕੇ ਵੀ ਬਹਿ ਜੇ, ਕਿਤੇ ਵੀ ਲੈ ਬਹਿ ਜੇ, ਗੱਲ ਤਾਂ ਉਹਨਾਂ ਦੀ ਦਿੱਲੀ ਸੀ, ਉਹਨੂੰ ਹਿੰਦੂ ਵੋਟ ਮਿਲਦੇ ਸੀਗੇ ਦਿੱਲੀ 'ਚ, ਆਪਣੇ ਪੰਜਾਬੀਆਂ ਦੇ ਵੀ ਸੀਗੇ, ਆਮ ਪਾਰਟੀ ਦਾ ਜਦੋਂ ਫਤਵਾ ਮਿਲਿਆ ਉਸ ਹਿਸਾਬ ਨਾਲ ਉਹਨੂੰ ਮਿਲ ਗਿਆ।
ਹੂੰ ਹੂੰ ਜੀ ਜੀ ਹਾਂਜੀ
ਤੇ ਅੰਨਾ ਹਜ਼ਾਰੇ ਦੇ ਨਾਲ ਸੀਗਾ ਉਦੋਂ, ਉਹਨੂੰ ਇੱਕ ਤਰ੍ਹਾਂ ਦੀ ਕ੍ਰਾਂਤੀਕਾਰੀ ਜੀ ਹੋ ਗਿਆ ਸੀ ਕੰਮ ਜਿਹਾ ਨਾ, ਉਸ ਟਾਈਮ ਤੇ ਉਹ ਆ ਗਿਆ ਸੀਗਾ ਉਹਦੇ ਉਹਦੇ ਜਲਸਾ ਅੰਨਾ ਹਜ਼ਾਰੇ ਲੈ ਕੇ ਆਇਆ ਸੀ ਤੇ ਉਹਦੇ ਨਾਲ ਹੁੰਦਾ ਸੀ ਸ਼ੁਰੂ 'ਚ ਇਹ ਕੇਜਰੀਵਾਲ, ਉਦੋਂ ਦਾ ਉਹਨੇ ਉਹਦਾ ਫਾਇਦਾ ਵੀ ਲਿਆ ਸੀ ਤੇ ਲੋਕ ਆਮ ਪਾਰਟੀ ਨਾਲ ਹੋ ਗਏ ਸੀਗੇ।
ਹੂੰ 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 ਹਾਂਜੀ ਹੂੰ ਹੂੰ ਜੀ ਜੀ
ਤੇ ਬਾਕੀ ਉਹੀ ਮੈਂ ਕਹਿੰਦਾ ਕਿ ਜਿਵੇਂ ਆਪਾਂ ਕਹਿੰਦੇ ਵੀ ਦਿੱਲੀ ਤੋਂ ਹੁਕਮ ਹੁੰਦੇ ਆ, ਹੁਣ ਭਗਵੰਤ ਮਾਨ ਦਿੱਲੀ ਚਲਿਆ ਗਿਆ ਜੀ ਪੰਜਾਬ ਦਾ ਖਰਚਾ ਕਰਕੇ, ਹੁਣ ਉਹ ਨਹੀਂ ਕੰਮ ਹੋਣਾ ਨਾ ਜੇ ਕੇਜਰੀ।
ਹੂੰ ਚਲੋ ਖਰਚਾ ਤਾਂ ਬਚੂ ਸਾਡਾ, ਜਿਹੜਾ ਕੇਜਰੀਵਾਲ ਸਾਹਿਬ ਨੂੰ ਜੱਜ ਸਿਕਿਉਰਟੀਆਂ ਦਿੱਤੀਆਂ ਪਈਆਂ ਸੀ ਉਹ ਤਾਂ ਖਰਚਾ ਬਚੂ।
ਹਾਂਜੀ
<laughs> ਪੰਜਾਬ ਦਾ।
ਹਾਂਜੀ, ਜੇ ਮੈਂ ਹੁਣ ਹੁਣ ਚਲੋ ਦਿੱਲੀ ਤੋਂ ਪੰਜਾਬ 'ਚ ਵੀ ਆ ਗਿਆ, ਚਲੋ welcome ਆ, ਜੇ ਆਉਣਾ ਚਾਹੁੰਦਾ ਆ ਜੇ, ਪਰ ਮੈਂ ਕਹਿੰਦਾ ਵੀ ਹੁਣ ਭਗਵੰਤ ਮਾਨ ਦੇ ਜਿਹੜੇ ਉਹ ਸੀ ਨਾ ਚੱਕਰ ਦਿੱਲੀ ਵਾਲੇ, ਉਹ ਖਤਮ ਹੋ ਜਾਣਗੇ।
ਹੂੰ ਹੂੰ
ਤੇ ਬਾਕੀ ਮੈਂ ਇਹ ਗੱਲ ਕਹਿਣਾ ਕਿ ਹੁਣ ਇੱਕ ਹੋਰ ਉਮੀਦ ਆ ਮੈਨੂੰ, ਮਨਜਿੰਦਰ ਸਿੰਘ ਸਿਰਸਾ ਜੀ, ਆਪਣਾ ਸਿਰਸਾ ਸਾਹਿਬ, ਉਹ ਸੀ ਐਮ ਬਣ ਸਕਦੇ ਦਿੱਲੀ ਦੇ ਹੰਡਰਡ ਪਰਸੈਂਟ।
ਹਾਂਜੀ, ਉਹ ਜਿੱਤੇ ਨੇ। ਹਾਂਜੀ, ਅੱਛਾ ਜੀ।
ਯੈਸ, ਹਾਂਜੀ, ਸੀ ਐਮ, ਕਿਉਂਕਿ ਉਹ ਮੇਨ ਉਹਨਾਂ ਨੂੰ ਕੈਂਡੀਡੇਟ ਬਣਾਉਣਗੇ ਨਾ ਦਿੱਲੀ ਦਾ, ਤੇ ਉਹਦੇ ਨਾਲ ਆਪਣਾ ਜਿਵੇਂ ਪੰਜਾਬੀ ਸਿੱਖ ਕਮਿਊਨਿਟੀ ਦਾ ਕਾਫੀ ਨਾਮ ਵੀ ਹੋਏਗਾ।
ਹੂੰ ਹੂੰ
ਤੇ ਇੱਕ ਗੱਲ ਆ, ਤੁਸੀਂ ਹੁਣ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਅਗਰੈਸਿਵ ਹੋ ਕੇ ਚੱਲਦੇ ਹੋ, ਹੁਣ ਮਨਜਿੰਦਰ ਸਿੰਘ ਸਿਰਸਾ, ਆਪਾਂ ਲੋਕ ਕਹਿੰਦੇ ਆ ਜੀ ਉਹ ਭਾਜਪਾ ਨਾਲ ਕਿਉਂ ਗਿਆ, ਤੁਸੀਂ ਨਾ ਉਹ ਕਹਿੰਦਾ ਮੈਂ ਸਮਝਦਾਰੀ ਨਾਲ ਕੰਮ ਲੈ ਕੇ ਮੈਂ ਕਈ ਕੰਮ ਕਰਵਾ ਸਕਦਾ।
ਹੂੰ ਹੂੰ ਹੂੰ
ਹੁਣ ਉਹਨੇ ਕਿੰਨੀਆਂ ਜ਼ਮਾਨਤਾਂ ਵੀ ਕਰਾਈਆਂ ਦੀਪ ਸਿੰਘ ਸਿੱਧੂ, ਹਾਂਜੀ, ਅਦਾਲਤਾਂ ਦੇ ਵਿੱਚ ਉਹ ਉਹਨੇ ਕੇਸ ਵੀ ਲੜੇ ਆ ਤੇ ਜ਼ਮਾਨਤਾਂ ਵੀ ਲੈ ਕੇ ਆਏ ਆ।
ਉਹ ਦਿੱਲੀ ਧਰਨੇ ਵੇਲੇ। ਹਾਂਜੀ। ਹੂੰ ਹੂੰ
ਤੇ ਮੈਂ ਕਹਿੰਦਾ ਕਈ ਵਾਰ ਤੁਸੀਂ ਨਾ ਕਿਸੇ ਨਾਲ ਵੀ ਹੁਣ ਉਹਦਾ ਤੁਸੀਂ ਉਹਦੀ ਬੋਲਣੀ ਤੋਂ ਪਤਾ ਲੱਗ ਜਾਂਦਾ ਬੰਦਾ ਕਮ ਸੇ ਕਮ ਅੱਖੜ ਸੁਭਾਅ ਦਾ ਨਹੀਂ ਹੈਗਾ ਕਿ ਵੀ ਗਲਤ ਬੋਲੂ ਕਿਸੇ ਨੂੰ, ਭਾਵੇਂ ਕੋਈ ਵੀ ਆ, ਆਮ ਪਾਰਟੀ ਆ ਜਾਂ ਕਿਸੇ ਕੋਈ ਵੀ ਆ।
ਹੂੰ ਹੂੰ ਜੀ ਜੀ ਜੀ
ਉਸ ਹਿਸਾਬ ਨਾਲ ਮੈਂ ਕਹਿੰਦਾ ਫਾਇਦਾ ਹੋਏਗਾ, ਹਾਂਜੀ, ਤੇ ਲੌਂਗ ਟਰਮ 'ਚ ਫਾਇਦਾ ਪਤਾ ਲੱਗੂਗਾ। ਜੇ ਸ਼ੁਰੂ 'ਚ ਕੇਜਰੀਵਾਲ ਇਹ ਵਾਰ ਆਉਣ ਵੀ ਲੱਗ ਗਏ ਪੰਜਾਬ 'ਚ, ਤਾਂ ਬਾਕੀ ਜਿੱਥੇ ਹੋਰ ਆਪਣਾ ਪ੍ਰਵਾਸੀ ਲੋਕ ਆਉਂਦੇ ਆ ਉਵੇਂ ਇਹ ਆ ਜਾਊਗਾ, ਕੋਈ ਗੱਲ ਨਹੀਂ।
ਹੂੰ ਹੂੰ ਠੀਕ ਜੀ,
ਤੇ ਬਾਕੀ ਉਹੀ ਆ ਕਿ ਪੰਜ ਹਰੇਕ ਸਟੇਟਾਂ ਦੇ ਵਿੱਚ ਭਾਜਪਾ ਹਾਰੀ ਵੀ ਆ, ਜਿੱਤੀ ਵੀ ਆ।
ਠੀਕ ਹੈ ਜੀ। ਆ ਨਹੀਂ, ਚਲੋ ਸੱਤਾ ਚੇਂਜ ਹੋਣੀ ਵੀ ਜ਼ਰੂਰੀ ਹੈ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਨਹੀਂ ਸੱਤਾ ਇੱਕ ਗੱਲ ਹੋਰ ਆ, ਸੱਤਾ ਜੋ ਚੇਂਜ ਹੁੰਦੀ ਆਪਾਂ ਕਹਿੰਦੇ ਨਾ ਬਈ ਹਰੇਕ ਪਾਰਟੀ ਨੂੰ ਜਿੰਨੇ ਇਹਨਾਂ ਨੂੰ ਚੰਗਾ ਟਾਈਮ ਮਿਲ ਗਿਆ ਸੀ ਕੰਮ ਕਰਨ ਦਾ ਆਮ ਪਾਰਟੀ ਨੂੰ ਦਿੱਲੀ 'ਚ, ਵੀ ਆਏਂ ਨਹੀਂ ਹੈਗਾ ਕਿ ਪੰਜ ਕੁ ਸਾਲ ਮਿਲਿਆ ਉਦੋਂ ਬਾਅਦ ਹਟਾਤਾ ਲੋਕਾਂ ਨੇ।
ਹਾਂਜੀ ਹਾਂਜੀ। ਹੂੰ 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 ਹੂੰ
ਮੈਂ ਕਹਿੰਦਾ ਕੋਈ ਵੀ ਪਾਰਟੀ ਆਵੇ, ਜਿਵੇਂ ਹੈਗਾ ਵੀ ਚਲੋ ਦੋ ਟਰਮਾਂ ਦੇ ਵਿੱਚ ਕਈ ਵਾਰ ਉਹਨਾਂ ਦੇ ਕੰਮ ਜਿਹੜੇ ਕੀਤੇ ਹੁੰਦੇ ਆ ਉਹ ਅਧੂਰੇ ਹੁੰਦੇ ਆ, ਜੇ ਉਹਨਾਂ ਨੂੰ ਹਰਾ ਦਿਓ ਨਾ ਤਾਂ ਉਹ ਕੰਮ ਇਨਕੰਪਲੀਟ ਜੇ ਹੁੰਦੇ ਆ, ਹੋਰ ਪਾਰਟੀ ਆਉਂਦੀ ਆ।
ਜੀ ਜੀ
ਤੇ ਬਾਕੀ ਇਹ ਗੱਲ ਆ, ਭਾਜਪਾ ਦੇ ਨਾਲ ਮੈਨੂੰ ਪੰਜਾਬ ਨੂੰ ਫਾਇਦਾ ਹੋਏਗਾ।
ਜੀ
ਸਿਰਸਾ ਸਾਹਿਬ ਹੈਗੇ ਆ, ਉਹਨਾਂ ਨੇ ਵੀ ਕੰਮ ਕਰਵਾ ਦਿੰਦੇ ਆ ਕਹਿ ਕੇ।
ਹੂੰ ਹੂੰ
ਤੇ ਬਾਕੀ ਉਮੀਦ ਹੰਡਰਡ ਪਰਸੈਂਟ ਸ਼ੋਰਿਟੀ ਆ ਅਗਲੇ ਇਲੈਕਸ਼ਨਾਂ ਦੇ ਵਿੱਚ ਭਾਜਪਾ ਜ਼ਿਆਦਾ ਪ੍ਰੋਗਰੈਸ ਕਰੇਗੀ ਨਾ ਪੰਜਾਬ ਦੇ ਵਿੱਚ।
ਜੀ, ਠੀਕ ਹੈ ਜੀ, ਧੰਨਵਾਦ, thank you very much ਤੁਹਾਡੇ ਵਿਚਾਰਾਂ ਦੇ ਲਈ।
ਹਾਂਜੀ, thank you.
ਬਿਲਕੁਲ ਜੀ, ਸੋ ਅਸੀਂ ਵੀ ਇਹੀ ਉਮੀਦ ਕਰਦੇ, ਜਿਵੇਂ ਹੁਣ ਭਾਜੀ ਇਹ ਆਪਣੇ ਵਿਚਾਰ ਰੱਖ ਕੇ ਗਏ ਨੇ ਔਰ ਕੀ ਕਹਿੰਦੇ ਕਿ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਤੱਕ ਜਿਹੜਾ ਸਿਰਸਾ ਸਾਹਿਬ ਨੂੰ ਬਣਾ ਦਿੱਤਾ ਜਾਵੇ, ਬੜੇ ਮਾਣ ਵਾਲੀ ਗੱਲ ਹੋਵੇਗੀ ਸਾਡੇ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ, ਇਹਨਾਂ ਦੇ ਲਈ ਕਿ ਜੇ ਦਿੱਲੀ ਦੇ ਵਿੱਚ ਮੁੱਖ ਮੰਤਰੀ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੂੰ ਬਣਾ ਦਿੰਦੇ ਨੇ। ਚਲੋ ਮੁੱਖ ਮੰਤਰੀ ਉਹਨਾਂ ਨੂੰ ਨਹੀਂ ਵੀ ਬਣਾਉਂਦੇ, ਉਪ ਮੁੱਖ ਮੰਤਰੀ ਬਣਾਉਂਦੇ ਨੇ, ਉਹ ਵੀ ਨਹੀਂ ਬਣਾਉਂਦੇ, ਉਹ ਇੱਕ ਜੇਤੂ ਐਮ ਐਲ ਏ ਤਾਂ ਹੈਗੇ ਨੇ, ਅਠਾਰਾਂ ਹਜ਼ਾਰ ਦੀ ਲੀਡ ਦੇ ਨਾਲ ਉਹ ਜਿੱਤੇ ਨੇ, ਵੱਡੀ ਲੀਡ ਦੇ ਨਾਲ ਸਿਰਸਾ ਸਾਹਿਬ ਜਿੱਤੇ ਨੇ। ਹੁਣ ਉਹਨਾਂ ਦੇ ਮੋਢਿਆਂ ਦੇ ਉੱਪਰ ਜ਼ਿੰਮੇਵਾਰੀ ਵੱਡੀ ਹੋ ਗਈ ਆ। ਔਰ ਜ਼ਰੂਰ ਸਾਡੇ ਜਿਹੜੇ ਦਿੱਲੀ ਦੇ ਸਿੱਖ ਆ, ਰਜੌਰੀ ਗਾਰਡਨ ਦੇ ਸਿੱਖ ਆ, ਉਹਨਾਂ ਨੂੰ ਚਾਹੀਦਾ ਕਿ ਹੁਣ ਸਿਰਸਾ ਸਾਹਿਬ ਤੋਂ ਉਹ ਕੰਮ ਜ਼ਰੂਰ ਕਰਵਾ ਲਏ ਜਾਣ ਜਿਹੜੇ ਸਿੱਖਾਂ ਦੇ ਕਈ ਸਾਲਾਂ ਤੋਂ ਰੁਕੇ ਪਏ ਸਨ। ਦਵਿੰਦਰਪਾਲ ਭੁੱਲਰ ਆ, ਉਹਨਾਂ ਦੀ ਰਿਹਾਈ ਹੋ ਜੇ, ਜ਼ਮਾਨਤ ਹੋ ਜੇ, ਪੰਜਾਬ ਸ਼ਿਫਟ ਹੁੰਦੇ ਆ, ਕੀ ਹੁੰਦੇ ਆ, ਇਹ ਚੀਜ਼ਾਂ ਤੇ ਵੱਡੇ ਕੇਸਾਂ ਤੇ ਜੇ ਕਿਤੇ ਕੰਮ ਕਰ ਦਿੰਦੇ ਨੇ ਸਿਰਸਾ ਸਾਹਿਬ ਥੋੜ੍ਹੇ ਸਮੇਂ ਦੇ ਵਿੱਚ, ਫਿਰ ਤੁਸੀਂ ਦੇਖ ਲਿਓ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਵੀ ਇਹ ਬਾਜੀ ਮਾਰ ਸਕਦੇ ਆ ਬੀਜੇਪੀ ਵਾਲੇ, ਕਿ ਜੇ ਕੱਲੇ ਸਿਰਸਾ ਸਾਹਿਬ ਸਿੱਖਾਂ ਦੇ ਕੁਛ ਕੁ ਰੁਕੇ ਹੋਏ ਕੰਮ ਕਰਵਾ ਦੇਣ। ਨੰਬਰ ਨੋਟ ਕਰੋ ਤੁਸੀਂ, ਕਾਲਾਂ ਮੇਰੀਆਂ ਸਾਰੀਆਂ ਬਿਜ਼ੀ ਨੇ। ਪਹਿਲਾਂ ਆਪਾਂ WhatsApp ਦੀ ਕਾਲ ਲੈ ਲੈਂਦੇ ਹਾਂ ਜੀ, ਉਸ ਤੋਂ ਬਾਅਦ 'ਚ ਮਨਪ੍ਰੀਤ ਵੀਰ ਨੇ, ਰੁਪਿੰਦਰ ਵੀਰ ਨੇ, ਰਈਆ ਵੀਰ ਨੇ ਤੇ ਇੱਕ ਹੋਰ ਕੌਰ ਨੇ ਜੀ। ਜੀ ਛਿਆਨਵੇਂ ਚਾਲੀ ਤੁਸੀਂ ਆਉਂਦੀ ਰਹੋ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਵੀ ਵੀਰ, ਕੀ ਕਰਵਾਤਾ?
ਨਾ, ਵਧੀਆ ਹੋ ਗਿਆ ਭਾਜੀ, ਬਹੁਤ ਵਧੀਆ ਹੋ ਗਿਆ।
ਵਧੀਆ ਹੋ ਗਿਆ ਹੈ, ਠੀਕ ਹੈ ਜੀ।
ਭਾਈ ਇੰਨੇ ਬੰਦੇ ਉੱਥੇ ਖੁਸ਼ ਨੇ ਜਿਹੜੇ ਨਾਲ ਪਹਿਲਾਂ ਹੁੰਦੇ ਸੀਗੇ, ਛੱਡ ਕੇ ਜਿਹੜੇ ਪਾਰਟੀ।
ਕਈ ਤਾਂ ਕਹਿੰਦੇ ਵਧੀਆ ਮੌਕੇ ਤੇ ਛੱਡ ਕੇ ਠੀਕ ਰਹਿ ਗਏ ਨਾ। ਨਹੀਂ ਚਲੋ ਮਾਵੀ ਵੀਰ, ਚਲੋ ਇੱਕ ਮਜ਼ਾਕ ਵਾਲੀ ਗੱਲ ਵੱਖਰੀ ਆ, ਇਹਦੇ ਨਾਲ ਇੱਕ ਥੋੜਾ ਬਹੁਤਾ ਆਮ ਆਦਮੀ ਪਾਰਟੀ ਨੂੰ ਇੱਕ ਲੈਸਨ ਜ਼ਰੂਰ ਮਿਲੂਗਾ ਕਿ ਹੁਣ ਪੰਜਾਬ ਦੇ ਵਿੱਚ ਮਨਮਾਨੀਆਂ ਨਹੀਂ ਹੋਣਗੀਆਂ, ਟਾਲ ਮਟੋਲ ਨਹੀਂ ਹੋਊਗਾ, ਇਹਨੂੰ ਐਜ਼ ਐ ਗ੍ਰਾਂਟਡ ਨਹੀਂ ਲੈ ਕੇ ਚੱਲਣਗੇ ਕਿ ਅਸੀਂ ਤਾਂ ਜਿੱਤੇ ਹੀ ਪਏ ਆ, ਕਿਉਂਕਿ ਜ਼ਿਆਦਾ ਸਮਾਂ ਸੱਤਾ ਭੋਗ ਕੇ ਵੀ ਨਾ ਬੰਦਾ ਅਵੇਸਲਾ ਹੋ ਜਾਂਦਾ। ਜਿਵੇਂ ਪਹਿਲਾਂ ਅਕਾਲੀ ਹੋ ਗਏ ਸੀ ਅਵੇਸਲੇ ਵੀ ਸਾਨੂੰ ਕਿਹਨੇ ਪਾਸੇ ਕਰ ਦੇਣਾ, ਹੁਣ ਆਮ ਆਦਮੀ ਨੂੰ ਵੀ ਇਹੀ ਸੀਗਾ ਕਿ ਅਸੀਂ ਤਾਂ ਜਿੱਤੇ ਹੀ ਪਏ ਆ, ਵੱਟ ਤੇ ਜਿੱਤੇ ਪਏ ਆ। ਭਗਵੰਤ ਮਾਨ ਨੂੰ ਵੀ ਥੋੜੇ ਬਹੁਤੇ ਕੰਨ ਹੋਣਗੇ।
ਹਾਂਜੀ, ਇਹ ਤਾਂ ਹੈ ਜੀ।
ਹਾਂਜੀ।
ਵੈਸੇ ਭਾਈ ਭਗਵੰਤ ਮਾਨ ਨੂੰ ਵੀ ਵੈਸੇ ਕੰਮ ਤਾਂ ਹੋ ਹੀ ਗਏ ਨੇ।
ਹੂੰ।
ਜੇ ਨਾ ਕੰਮ ਕੀਤਾ ਭਾਈ ਹਨਾ, ਤਾਂ ਹਾਲਾਤ ਤਾਂ ਉਹਨਾਂ ਦੀ ਵੀ ਇਹੋ ਜਿਹੇ ਨੇ ਭਾਈ ਬਣਨੇ ਆ ਉੱਥੇ, ਤੁਹਾਨੂੰ ਪਤਾ ਹੀ ਆ ਦੋ ਸਾਲ ਬਾਅਦ ਨਾ।
ਹਾਂਜੀ ਜੀ। ਹੂੰ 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 ਹੂੰ।
ਤੇ ਬਾਕੀ ਭਾਈ ਉਹ ਵਰਮਾ ਵਰਮਾ ਸ਼ਾਇਦ ਬਣੂਗਾ ਸੀਐਮ ਨਾ, ਜਿਹੜਾ ਜਿਹਨੇ ਕੇਜਰੀਵਾਲ ਨੂੰ ਹਰਾਇਆ।
ਜਿਨ੍ਹਾਂ ਨੇ ਮਤਲਬ ਕਿ ਕੇਜਰੀਵਾਲ ਨੂੰ ਹਰਾਇਆ, ਹਾਂ ਉਹਦਾ ਨਾਮ ਮੈਨੂੰ ਭੁੱਲ ਗਈ ਕੀ ਆ, ਪ੍ਰਵੇਸ਼ ਵਰਮਾ।
ਹਾਂਜੀ ਹਾਂਜੀ।
ਚਲੋ ਵੋਟਾਂ ਦਾ ਫਰਕ ਬੜਾ ਉਹਨਾਂ ਦਾ, ਕੋਈ ਚਾਰ ਹਜ਼ਾਰ ਉਨਾਨਵੇਂ ਵੋਟ ਦਾ, ਇਕਤਾਲੀ ਸੌ ਵੋਟ ਦਾ ਫਰਕ ਸੀਗਾ। ਤਕਰੀਬਨ ਵੋਟਾਂ ਦਾ ਕੋਈ ਖਾਸ ਫਰਕ ਨਹੀਂ ਗਾ, ਬਟ ਹਾਂ ਕਿਉਂਕਿ ਉਹ ਵੀ ਇੱਕ ਵੱਡੇ ਕੱਦ ਦੇ ਲੀਡਰ ਮੰਨੇ ਜਾਣਗੇ ਜਿਨ੍ਹਾਂ ਨੇ ਕੇਜਰੀਵਾਲ ਮੁੱਖ ਮੰਤਰੀ ਦਾ ਕੈਂਡੀਡੇਟ ਹਰਾਇਆ ਵਾ ਜਿਹੜਾ।
ਹਾਂਜੀ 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 ਭਾਈ ਉਹਦੀ ਬੈਕਗ੍ਰਾਉਂਡ ਵੀ ਕਾਫੀ ਤਗੜੀ ਆ ਨਾ।
ਹੂੰ। ਠੀਕ ਹੈ ਜੀ।
ਤੁਸੀਂ ਚੈੱਕ ਕਰਿਓ, ਦੋ ਵਾਰ ਤਾਂ ਜੀ ਉਹ ਸ਼ਾਇਦ ਐਮਪੀ ਬਣਿਆ।
ਹੂੰ ਹੂੰ।
ਠੀਕ ਹੈ ਜੀ, ਦਿੱਲੀ ਤੋਂ ਹੀ।
ਜੀ।
ਤੇ ਇੱਕ ਹੋਰ ਕਿਤੇ ਜਿੱਤਿਆ ਪਤਾ ਨਹੀਂ ਸ਼ਾਇਦ ਨਾ, ਵਿਧਾਇਕ ਵੀ ਬਣਿਆ ਸੀ ਇੱਕ ਵਾਰ।
ਠੀਕ ਹੈ ਜੀ।
ਤੇ ਬਾਕੀ ਚਲੋ ਦੇਖਦੇ ਆ ਭਾਈ, ਵੈਸੇ ਮੇਰੇ ਹਿਸਾਬ ਨਾਲ ਵੀ ਬਹੁਤ ਵਧੀਆ ਹੋਇਆ ਨਾ, ਕਿਉਂਕਿ ਇਹਨਾਂ ਨੂੰ ਲੱਗਣ ਹਾਂ।
ਤੇ ਮਾਵੀ ਵੀਰ ਫਿਰ ਇੱਥੇ ਸਾਡੇ ਕੀ ਕਿਵੇਂ ਹੋਣਾ ਚਾਹੀਦਾ ਹੁਣ? ਸਾਡੀਆਂ ਆਪਦੀਆਂ ਵੀ ਲੋਕਲ ਵੋਟਾਂ ਦੀ ਵੀ ਗੱਲ ਕਰੋ, ਇੱਥੇ ਵੀ ਸੱਤਾ ਚੇਂਜ ਹੋਣੀ ਚਾਹੀਦੀ ਹੈ ਕਿ ਕਿਵੇਂ ਵੀ ਚੱਲੀ ਜਾਊਗਾ ਜਿਵੇਂ ਹੈਗਾ
ਹਮ, ਕਿੱਥੇ ਜੀ ਆਪਣਾ ਓਨਟਾਰੀਓ ਚ?
ਆਪਣੇ ਓਂਟੈਰੀਓ ਦੀਆਂ? ਹਾਂਜੀ।
ਹਾਂ, ਆਪਣੀ ਕਿੱਦਾਂ ਉਹਦਾ ਡਗ ਫੋਰਡ ਦੀ ਤਾਂ ਭਾਜੀ ਹੈਗੀ ਉਹ ਆ।
ਨਹੀਂ ਵੀ ਡੱਗ ਫੋਰਡ ਹੀ ਆਉਣਗੇ ਮੈਂ ਤੀਸਰੀ ਟਰਮ ਦੇ ਵਿੱਚ ਵੀ, ਜਾਂ ਇੱਥੇ ਵੀ ਸੱਤਾ ਚੇਂਜ ਹੋਣੀ ਚਾਹੀਦੀ ਹੈ ਜਾਂ ਹੋਵੇਗੀ?
ਭਾਈ ਉਹਦੇ ਤਾਂ ਡਗ ਫੋਰਡ ਦੀ ਲੱਗ ਰਿਹਾ ਭਾਈ ਨਾ।
ਡੱਗ ਫੋਰਡ ਹੀ ਆਉਣਗੇ। ਠੀਕ ਆ ਜੀ, ਠੀਕ ਆ।
ਹਾਂਜੀ, ਕਿਉਂਕਿ ਲਿਬਰਲ ਦਾ ਤੁਹਾਨੂੰ ਪਤਾ ਹੀ ਆ ਭਾਈ, ਉਹਨਾਂ ਦੇ ਕੀ ਹਾਲਾਤ ਕੀਤੇ ਆ ਕੰਟਰੀ ਦੇ ਨਾ, ਥੋੜਾ ਮਨ ਜਿਹਾ ਲੋਕਾਂ ਦਾ ਉਤਰਿਆ ਹੋਇਆ ਉਹਨਾਂ ਤੋਂ।
ਹੂੰ। ਮੈਂ ਮਾਰਟਨ ਸਿੰਘ ਨੂੰ ਵੀ ਇਹੀ ਗੱਲ ਕਹੀ ਸੀ ਆਫਟਰ ਦਾ ਇੰਟਰਵਿਊ, ਮੈਂ ਕਿਹਾ ਵੀ ਤੁਹਾਡੇ ਬੰਦੇ ਇੰਟਰਵਿਊ ਦੇਣ ਨਹੀਂ ਆਉਂਦੇ, ਐਨਡੀਪੀ ਮੈਂ ਕਿਹਾ ਜਿੱਥੇ ਪਾਸੇ ਦੇਖ ਲਓ, ਜਾਂ ਪੀਸੀ ਦੇ ਜ਼ਿਆਦਾ ਕੈਂਡੀਡੇਟ ਆ ਜਿਹੜੇ ਹਰ ਇੱਕ ਰੇਡੀਓ ਦੇ ਉੱਪਰ ਪਾਸੇ ਆਸੇ ਇੰਟਰਵਿਊ ਦੇ ਰਹੇ ਨੇ, ਜਾਂ ਕੁਝ ਕੁ ਲਿਬਰਲ ਦੇ ਵੀ ਕੁਝ ਕੁ ਨੇ। ਐਨਡੀਪੀ ਨੂੰ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਆਉਂਦੇ ਕਿਉਂ ਨਹੀਂ, ਪਰ ਇਹਨਾਂ ਦਾ ਸ਼ਾਇਦ ਬੇਟਾ ਇਲੈਕਸ਼ਨ ਲੜ ਰਿਹਾ, ਕਹਿੰਦੇ ਵੀ ਨੈਕਸਟ ਵੀਕ ਆ, ਕਹਿੰਦੇ ਜੈਗ ਮੈਂ ਟਰਾਈ ਕਰੂੰਗਾ, ਉਹਨੂੰ ਭੇਜੂੰਗਾ। ਮੈਂ ਕਿਹਾ ਤੁਸੀਂ ਮੀਡੀਆ 'ਚ ਨਿਕਲੋ ਬਾਹਰ, ਤੁਸੀਂ ਮੀਡੀਆ 'ਚ ਨਹੀਂ ਨਿਕਲ ਰਹੇਗੇ, ਇਹ ਮਾੜੀ ਗੱਲ ਆ ਤੁਹਾਡੇ ਵਾਸਤੇ।
ਅੱਛਾ, ਇਹ ਐਨਡੀਪੀ ਦੇ ਸੀਗੇ ਭਾਈ ਆਪਣੇ ਮਾਰਟਿਨ ਸਿੰਘ ਨਾ?
ਲਓ ਜੀ, ਸਾਰੀ ਰਾਤ ਰਮਾਇਣ ਸੁਣੀ ਤੁਸੀਂ।
ਨਾ, ਐਨਡੀਪੀ ਤਾਂ ਪਹਿਲਾਂ ਵੀ ਲੜੇ ਹੋਏ ਇਲੈਕਸ਼ਨ ਇੱਕ ਦੋ ਵਾਰ ਮੈਨੂੰ ਲੱਗਦਾ।
ਹਾਂਜੀ, ਇਹ ਐਨਡੀਪੀ ਦੇ ਕੈਂਡੀਡੇਟ ਆਪਣੇ ਬਰੈਂਪਟਨ ਈਸਟ ਤੋਂ ਆ ਜੀ, ਕੈਸਲ ਮੋਰ ਸਪਰਿੰਗਡੇਲ ਏਰੀਆ।
ਨਾ ਮੈਨੂੰ ਪਤਾ, ਹਾਂਜੀ ਹਾਂਜੀ ਭਾਈ, ਇਹ ਦੋ ਕੁ ਵਾਰ ਇਲੈਕਸ਼ਨ ਪਹਿਲਾਂ ਵੀ ਲੜੀ ਹੈ ਸ਼ਾਇਦ।
ਹਾਂਜੀ ਹਾਂ ਜੀ ਜੀ,
ਤੇ ਦੇਖੋ ਭਾਈ, ਵੈਸੇ ਮੇਰੇ ਹਿਸਾਬ ਨਾਲ ਤਾਂ ਇਹੀ ਆਊਗੀ ਜੀ ਆਪਣੀ ਪੀਸੀਓ ਆਊਗੀ।
ਪੀਸੀ ਦੇ ਆਉਣ ਦੇ ਸਾਰ। ਠੀਕ ਆ ਮੇਰਾ ਵੀਰ, thank you ਮਾਵੀ ਵੀਰ, thank you very much, thank you ਜੀ।
ਹਾਂਜੀ ਹਾਂਜੀ, ਧੰਨਵਾਦ।
ਮੈਂ ਦੂਜੀਆਂ ਕਾਲਾਂ ਵੀ ਆਉਂਦੀਆਂ ਕਰਦਾ, ਰਹਿੰਦੀਆਂ ਪੀਪਣੀਆਂ ਭਗਵੰਤ ਮਾਨ ਹੁਣੀ ਆਪ ਵਜਾ ਲੈਣਗੇ। ਬਿਆਲੀ ਜ਼ੀਰੋ ਅੱਠ ਮਨਪ੍ਰੀਤ ਵੀਰ, ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੈਕ ਸਾਹਿਬ ਤੇ ਸਰੋਤਿਆਂ ਨੂੰ।
ਜੀ।
ਤੇ ਮਾਹੀ ਸਾਹਿਬ ਆਪਣੇ ਇੰਡੀਆ ਤੋਂ ਆਏ ਨੇ ਵੀਰ, ਇਹਨਾਂ ਨੂੰ welcome back ਕਹਿੰਦੇ ਆ। ਸ਼ੋਆਂ 'ਚ ਤਾਂ ਇਕੱਠੇ ਹੁੰਦੇ ਆ ਪਰ ਟਾਈਮ ਨਹੀਂ ਲੱਗਦਾ, ਕਿਉਂਕਿ ਦੇਖੋ ਜਿਹੜਾ ਕੁਝ ਹੋਇਆ, ਇੰਡੀਆ ਗਏ ਹੋਏ ਸੀ ਨਾ ਬਾਈ ਹੋਣੀ ਹੁਣੇ,
ਜੀ। ਅੱਛਾ, ਇੰਡੀਆ ਗਏ ਹੋਏ ਨੇ? ਓਕੇ, ਹਾਂ, ਤਦ ਹੀ WhatsApp ਤੋਂ ਕਾਲ ਆਈ ਸੀ ਇਹਨਾਂ ਦੀ। ਠੀਕ ਆ, ਠੀਕ ਆ ਜੀ।
ਮੇਰੇ ਖਿਆਲ ਲਾਸਟ ਵੀਕ ਆ ਗਏ ਸ਼ਾਇਦ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਆ।
ਅੱਛਾ, ਗੱਲ ਏਦਾਂ ਵੀਰ, ਜਿਹੜੀ ਹੁਣ ਦਿੱਲੀ ਦੇ ਵਿੱਚ ਪਾਸਾ ਪਲਟ ਹੋਇਆ ਨਾ, ਇਹ ਹੋਣਾ ਤਾਂ ਸੀਗਾ ਹੀ।
ਹਾਂਜੀ।
ਦੇਖੋ, ਜਿਸ ਹਿਸਾਬ ਦੇ ਨਾਲ ਅਸੀਂ ਵਿਸ਼ਵਾਸ ਕੀਤਾ ਸੀ ਨਾ ਕੇਜਰੀਵਾਲ ਤੇ, ਪੂਰੀ ਨਹੀਂ ਆਮ ਆਦਮੀ ਪਾਰਟੀ ਉਤਰੀ।
ਹੂੰ ਹੂੰ ਹਾਂਜੀ।
ਦੇਖੋ, ਜਿੱਦਾਂ ਉਹ ਆਪਣੇ ਭਾਈ ਬਾਈ ਤੋਂ ਪਹਿਲਾਂ ਇੱਕ ਭਾਈ ਹੋਣੀ ਬੋਲ ਕੇ ਗਏ ਨੇ ਨਾ ਕਿ ਸਰਸਾ ਸਾਹਿਬ ਏਦਾਂ ਏਦਾਂ। ਦੇਖੋ, ਸਰਸਾ ਸਾਹਿਬ ਚਾਹੇ ਆਪਣਾ ਕੋਈ ਵੀ ਲੀਡਰ ਆ, ਆਪਾਂ ਇਹ ਸਾਡੇ ਆਪਣੇ ਨਹੀਂ ਹੋ ਸਕਦੇ।
ਹੂੰ ਹੂੰ
ਅਸੀਂ ਇਹਨਾਂ ਨੂੰ ਜਿਤਾਓ ਤੇ ਸਾਡਾ ਫਾਇਦਾ ਜੇ ਅਸੀਂ ਆਪਣੇ ਮਨ ਦੇ ਵਿੱਚ ਕਾਮਨਾਵਾਂ ਰੱਖ ਲਾਂਗੇ, ਸਾਡਾ ਆਹ ਕੰਮ ਹੋ ਜਾਵੇ, ਏਦਾਂ ਨਹੀਂ ਇਹ ਕਰਦੇ ਹੁੰਦੇ। ਜੇ ਤੁਸੀਂ ਕਿਸੇ ਦੀ ਵੀ ਸਪੋਰਟ ਕਰਨੀ ਹੈ, ਤੁਸੀਂ ਇਹਨਾਂ ਨੂੰ ਈਮੇਲਾਂ ਕਰੋ ਜਾਂ ਉੱਦਾਂ ਗੱਲ ਕਰੋ, ਤਾਂ ਬਹਿ ਕੇ ਤਾਂ ਇਹਨਾਂ ਨੇ ਪੈਸੇ ਹੀ ਬਣਾਉਣੇ ਨੇ।
ਹੂੰ ਹੂੰ
ਜੇ ਤੁਸੀਂ ਸਿਰਸੇ ਦੀ ਵੀ ਲਾਸਟ ਟਾਈਮ ਵਾਲੀ ਟਰਨ ਦੇਖੋ ਤੇ ਐਕਟੀ ਦੇਖੋ ਤਾਂ ਡਬਲ ਹੋ ਗਈ।
ਹੂੰ ਹੂੰ
ਸਿਰਸਾ ਸਾਹਿਬ ਕੋਲ ਬਹੁਤ ਬਹੁਤ ਪਾਵਰ ਰਹੀ ਹੈ, ਇਹਨੇ ਸਾਨੂੰ ਸਿੱਖਾਂ ਨੂੰ ਵੇਚਿਆ ਹੀ ਹੈ, ਇਹਨੇ ਕੀਤਾ ਕੁਛ ਨਹੀਂ ਹੈ।
ਹੂੰ ਹੂੰ
ਜਿਹੜੀ ਗੱਲ ਤੁਸੀਂ ਭੁੱਲਰ ਸਾਹਿਬ ਦੀ ਕਰਦੇ ਹੋ, ਭੁੱਲਰ ਸਾਹਿਬ ਤੇ ਆਪਾਂ ਇੱਕ ਸਟਰੀਟ ਦੇ ਉੱਤੇ ਰਹਿੰਦੇ ਆ ਬੀਸੀ ਦੇ ਵਿੱਚ।
ਹੂੰ ਹੂੰ
ਆਪਾਂ ਉਹਨਾਂ ਦੀ ਮਦਰ ਤੇ ਉਹਨਾਂ ਦੀ ਵਾਈਫ ਔਰ ਉਹਨਾਂ ਦੇ ਭਰਾ ਵੀਰੋਣੀ ਸਾਰਿਆਂ ਦਾ ਪਤਾ ਆਪਾਂ ਨੂੰ ਕਿਹਨੇ ਹੈਲਪ ਕੀਤੀ, ਪਰ ਉਹਨਾਂ ਦੀ ਵਾਈਫ ਨੇ ਤਿੰਨ ਚਾਰ ਸਾਲ ਪਹਿਲਾਂ ਬੇਨਤੀ ਕੀਤੀ ਹੈ ਵੀ ਸਾਡਾ ਪਰਿਵਾਰ ਦਾ ਨਾਂ ਲੈਣਾ ਪਲੀਜ਼ ਛੱਡ ਦਿਓ, ਇਹ ਪੋਲਿਟਿਕਸ ਲੋਕ ਕਰ ਰਹੇ ਨੇ, ਸਾਡਾ ਕੁਛ ਕੋਈ ਕੁਛ ਨਹੀਂ ਕਰ ਸਕਦਾ।
ਹਾਂਜੀ। ਹੂੰ ਹੂੰ ਹਾਂਜੀ।
ਜੇ ਕੋਈ ਇਹ ਅਦਾਰੇ ਨੇ ਸਾਡੇ ਬਹੁਤ ਸਟਰੋਂਗ, ਜੇ ਕੋਈ ਕੇਸ ਲੜਦਾ ਉਹ ਕੋਈ ਘਰੋਂ ਨਹੀਂ ਸਾਡੀ ਸਪੋਰਟ ਕਰਦਾ, ਸਾਡਾ ਸਾਡੀ ਗੋਲਕ ਬਹੁਤ ਤਕੜੀ ਹੈ, ਅਸੀਂ ਇਹਨਾਂ ਤੋਂ ਕੰਮ ਲੈਣਾ ਚਾਹੀਦਾ।
ਹੂੰ ਹੂੰ ਹਾਂਜੀ।
ਪਰ ਦੇਖੋ ਜੋ ਹੋਇਆ ਇਹ ਹੋਇਆ ਤਾਂ ਚੰਗਾ ਨਹੀਂ ਹੈਗਾ। ਜੇ ਤੋਂ ਤੁਸੀਂ ਇੱਕ ਵਾਰ ਬਣ ਗਏ ਜੈਕ ਸਾਹਿਬ, ਦੂਜੀ ਵਾਰ ਤੁਹਾਨੂੰ ਵੋਟ ਲੈਣ ਵਾਸਤੇ ਜਾਣਾ ਨਹੀਂ ਚਾਹੀਦਾ। ਜੇ ਸਾਡੇ ਕੰਮ ਚੰਗੇ ਕੀਤੇ ਨੇ, ਵੋਟ ਤਾਂ ਆਪਣੇ ਆਪ ਸਾਡੇ ਵੱਲ ਨੂੰ ਤੁਰੀ ਆਉਂਦੀ ਹੈ।
ਹਾਂਜੀ।
ਤੁਸੀਂ ਇਸ ਕਦੇ ਪੜ੍ਹ ਕੇ ਦੇਖਿਓ ਜੋਤੀ ਬਾਸੂ ਬਾਰੇ। ਜੋਤੀ ਬਾਸੂ ਇੱਕ ਵਾਰ ਇਲੈਕਸ਼ਨ ਕੈਂਪੇਨ ਕੀਤੀ ਹੈ, ਮੁੜ ਕੇ ਪੱਚੀ ਸਾਲ ਉਹਨੇ ਕੀਤੀ ਹੈ, ਕੀਤੀ ਚਾਹੇ ਬਾਦਲ ਸਾਹਿਬ ਵੀ ਪੰਜ ਵਾਰ ਬਣ ਗਏ, ਪਰ ਉਹਦਾ ਤੇ ਉਹਦੇ ਜ਼ਮੀਨ ਅਸਮਾਨ ਦਾ ਸਤਿਕਾਰ ਦਾ ਫਰਕ ਹੈ।
ਹੂੰ ਹੂੰ
ਜਦੋਂ ਤੁਸੀਂ ਆਪਣੀ ਵੋਟਰਾਂ ਦਾ ਕਰਦੇ ਹੋ ਤੇ ਫਿਰ ਸਪੋਰਟਰ ਬਾਂਹ ਬਣ ਕੇ ਖੜਦੇ ਨੇ ਤੁਹਾਡੀ। ਪਰ ਜੋ ਇਹਨਾਂ ਨਾਲ ਹੋਇਆ ਇਹ ਲਾਇਕ ਇਸੇ ਦੇ ਸੀ, ਇਹ ਤੋਂ ਵੀ ਮਾੜਾ ਹੋਣਾ ਹਜੇ, ਕਿਉਂਕਿ ਹੁਣ ਇਹਨਾਂ ਨੇ ਵੀਰ ਭਗਵੰਤ ਮਾਨ ਨੂੰ ਚੇਂਜ ਕਰਨਾ ਬਹੁਤ ਛੇਤੀ।
ਹੂੰ ਹੂੰ ਹੂੰ
ਇਹ ਹੁਣ ਵਿਹਲਾ ਹੋ ਗਿਆ ਇੱਧਰੋਂ ਤੇ ਇਹਨਾਂ ਨੇ ਕਹਿਣਾ ਵੀ ਆਹ ਕੰਮ ਨਹੀਂ ਹੋਏ, ਆਹ ਨਹੀਂ ਹੋਏ, ਘਪਲੇ ਬਹੁਤ ਜ਼ਿਆਦਾ ਨੇ, ਲੋਨ ਚੜੀ ਜਾਂਦੇ ਨੇ ਸੱਚ ਤੇ ਲੋਨ ਪਲੱਸ ਲੋਨ, ਕੰਮ ਕੋਈ ਹੋ ਨਹੀਂ ਰਿਹਾ।
ਹੂੰ ਹੂੰ ਹੂੰ
ਇਹ ਸਰਕਾਰ ਸਰਕਾਰ ਦਾ ਚੰਗੀ ਨੀਤੀ ਚ ਨਹੀਂ ਆਪਾਂ ਗਿਣ ਸਕਦੇ।
ਜੀ
ਹੁਣ ਟਾਈਮ ਜ਼ਿਆਦਾ ਹੋ ਗਿਆ, ਕੱਲ੍ਹ ਨੂੰ ਕਰਦੇ ਆ।
ਜੀ
ਤੇ ਰਈਆ ਸਾਹਿਬ ਦੀ ਬੱਲੇ ਬੱਲੇ ਹੋ ਗਈ ਆ, ਚੜਾਈ ਆ ਪੂਰੀ ਬਾਈ ਦੀ।
<laughs> ਹਾਂ, ਲੈਂਦੇ ਨੈਕਸਟ ਕਾਲ ਉਹਨਾਂ ਦੀ ਹੀ ਲੈਂਦੇ ਰਈਆ ਵੀਰ ਦੀ ਲੈਂਦੇ ਹਾਂ ਜੀ।
ਸਤਿਕਾਰ ਬਿਲਕੁਲ ਬਿਲਕੁਲ ਸਤਿਕਾਰ ਬਾਈ ਬੀਸੀ ਚ ਵੀ ਐਂਟਰੀ ਮਾਰਦਾ।
ਠੀਕ ਹੈ ਜੀ, thank you ਜੀ। ਹੈ ਹੈ ਸਤਿ ਸ਼੍ਰੀ ਅਕਾਲ, thank you ਜੀ।
ਸਤਿ ਸ਼੍ਰੀ ਅਕਾਲ ਯਾਰ, ਸਾਰੇ ਪਾਸੇ ਕਰ ਲਓ ਕਰਦੇ ਨੇ ਭਾਜੀ ਹੋਣੀ।
ਹਾਂ, ਠੀਕ ਹੈ ਜੀ, thank you, thank you Manpreet ਵੀਰ। ਅ, ਤੇ ਮੈਂ ਅ, ਰੁਪਿੰਦਰ ਵੀਰ ਦੀ, ਰੁਪਿੰਦਰ ਵੀਰ ਤੁਸੀਂ ਇੱਕ ਸੈਕਿੰਡ ਹੋਲਡ ਕਰ ਲਿਓ, ਮੈਂ ਅ, ਇੱਕ ਡੇਢ ਮਿੰਟ ਦੇ ਵਿੱਚ ਵਿੱਚ ਰਈਆ ਵੀਰ ਦੀ ਗੱਲ ਸੁਣ ਲਾਂ, ਫਿਰ ਰੁਪਿੰਦਰ ਵੀਰ ਨਾਲ ਖੁੱਲ੍ਹੀ ਗੱਲ ਕਰਦੇ ਹਾਂ। ਦਸ ਕੁ ਮਿੰਟ ਦਾ ਸਮਾਂ ਪਿਆ ਆਪਣੇ ਕੋਲੇ। ਅ, ਰਈਆ ਵੀਰ ਸਤਿ ਸ਼੍ਰੀ ਅਕਾਲ
ਹਾਂਜੀ ਜੈ ਜੀ, ਸਤਿ ਸ੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ।
ਚਲੋ ਮੈਂ ਗੱਲ ਤੇ ਵੋਟਾਂ ਦੀ ਹੀ ਆ ਕਰਨੀ ਸੀ ਤੇ ਆਹੋ ਕੱਲ੍ਹ ਨੂੰ ਵੀ ਆ ਤੇ ਆ ਮਨਪ੍ਰੀਤ ਬ੍ਰਦਰ ਨੇ ਆਪਣਾ ਕਿਹਾ ਵਾ, ਤੁਹਾਡਾ ਸਾਰੇ ਵੀਰਾਂ ਦੇ ਨਾਲ ਹੀ ਹੁੰਦਾ, ਇਕੱਲਾ ਬੰਦਾ ਕੁਛ ਨਹੀਂ ਹੁੰਦਾ।
ਕੋਈ ਨਹੀਂ, ਕੱਲ੍ਹ ਨੂੰ ਵੀ ਆਪਾਂ ਖੁੱਲ੍ਹਾ ਟਾਈਮ ਹੀ ਹੈ, ਕੱਲ੍ਹ ਨੂੰ ਵੋਟਾਂ ਤੇ ਕਰਾਂਗੇ। ਹਾਂਜੀ।
ਇਹ ਸਾਰੇ ਦੀ ਤੁਹਾਡੀ ਜਿੱਦਾਂ ਚਲੋ ਜੀ ਹੌਸਲਾ, ਮੈਂ ਤਾਂ ਪਿਆ ਹੀ ਨਹੀਂ ਇਹਨਾਂ ਚੱਕਰਾਂ 'ਚ। ਚਲੋ ਆਪਾਂ ਫੇਰ ਕਰਾਂਗੇ ਇਹਦੇ ਬਾਰੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਹੱਥ ਜੋੜ ਕੇ ਬੇਨਤੀ ਆ ਤੇ ਸਤਿ ਸ੍ਰੀ ਅਕਾਲ।
ਹੂੰ ਹੂੰ
ਤੇ ਸਾਰਿਆਂ ਨੂੰ ਕੀ ਕਵਾਂ ਹੁਣ ਹੈ ਨਾ, ਜਿੱਦਾਂ ਆਪਾਂ ਨੂੰ ਤਾਂ ਹਾਲੇ ਭਾਸ਼ਣ ਦੇਣੇ ਵੀ ਨਹੀਂ ਆਉਂਦੇ।
ਹੂੰ ਹੱਲ ਹੋ ਗਿਆ।
ਹੱਲ ਹੋ ਗਿਆ, ਮਸਲਾ ਹੱਲ ਹੋ ਗਿਆ।
ਹਾਂ, ਬਸ ਫਿਰ ਮਸਲਾ ਹੱਲ ਹੋਣਾ ਚਾਹੀਦਾ ਆਪਣਾ, ਹੋਰ ਕੀ ਚਾਹੀਦਾ।
ਤੇ ਜੈ ਜੀ, ਪਹਿਲਾਂ ਨਾ ਜਿਹੜੀ ਆ ਵੋਟਾਂ ਵਾ ਤੁਹਾਡੇ ਵੀਰ ਦੇ ਨਾ ਜੀ ਦੋ, ਜਦੋਂ ਇਹ ਬਣਦਾ ਭਗਵੰਤ ਮਾਨ ਗਿਆਰਾਂ 'ਚ, ਮੈਂ ਉਦੋਂ ਲੈਂਡ ਕੀਤਾ ਦਿੱਲੀ, ਬੜੇ ਜਣਕਾਰੇ ਛੱਡੇ ਤੁਹਾਡੇ ਵੀਰ ਦਾ ਤੇ ਲੋਕ ਕਹਿੰਦੇ ਰੱਜਿਆ ਭਾਊ ਹੈ ਨਾ।
ਜੀ ਜੀ। ਹਾਂ, ਤੁਸੀਂ ਜਹਾਜ਼ 'ਚ ਖੜ੍ਹ ਕੇ ਨਾਅਰੇ ਲਾਏ ਸੀ ਨਾ।
ਤੇ ਮੈਂ ਤੁਹਾਨੂੰ ਵੀਡੀਓ ਪਾਉਂਗਾ। ਤੇ ਉਹ ਜਦੋਂ ਮੈਂ ਗੁਰੂ ਤੇਗ ਬਹਾਦਰ ਜੀ ਬਾਬਾ ਦੀਪ ਸਿੰਘ ਦਾ ਨਾਂ ਲਵਾਂ, ਮੈਂ ਨੀ ਉਹ ਦਾਰੂ ਦੂਰੂ ਪੀਤੀ ਹੁੰਦੀ ਉਦੋਂ, ਆਪਾਂ ਨਾ ਹੀ ਲਈਦਾ ਤੇ ਨਾ ਹੀ ਉਦੋਂ ਕੀ ਮੈਂ ਛੱਡੀ ਆ।
ਹਾਂ, ਹਾਂਜੀ ਹਾਂਜੀ, ਠੀਕ ਆ।
ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ ਨਾ, ਉਦੋਂ ਮੈਂ ਛੱਡਤੀ ਸੀ ਹੈ ਨਾ।
ਹੂੰ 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 ਹੂੰ।
ਤੇ ਬੜੀ ਮਹਾਰਾਜ ਦੀ ਕਿਰਪਾ ਹੁਣ ਤੇ ਆਪਾਂ ਚਲੋ ਟੱਚ ਨਹੀਂ ਕਰੀ। ਤੇ ਅੱਧੇ ਲੋਕ ਕਹਿੰਦੇ ਯਾਰ ਤੂੰ ਕੀ ਕਰਦੇ, ਨਾਲ ਮੇਰਾ ਡੈਡੀ ਬੈਠਾ ਸੀ।
ਹਾਂਜੀ।
ਮੁੜ ਕੇ ਅਸੀਂ ਰਾਣੇ ਹੱਟ ਵਾਲੇ ਕੋ ਗਏ ਉੱਥੇ, ਚਲੋ ਜੀ ਆਪਣਾ ਜੋ ਵੀ ਹੈਗਾ ਸੀ।
ਹੂੰ ਹੂੰ
ਪਰ ਨਾ ਆਪਣੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਆਪਣੀ, ਤੁਹਾਨੂੰ ਪਤਾ ਹਾਂ ਬੜੀ ਮਾੜੀ ਹੁੰਦੀ ਆ।
ਹੂੰ ਹੂੰ ਹੂੰ।
ਇਹ ਵੇਖਿਓ ਹੁਣ ਕੀ ਬਣਦਾ ਵਾ ਗਾਂਹ ਗਾਂਹ ਜਾ ਕੇ। ਆਪਾਂ ਇਹ ਬੰਦਿਆਂ ਨੂੰ ਬੜਾ ਆਪ ਨੂੰ ਦਿੱਤਾ ਸਤਿਕਾਰ ਹੈ ਨਾ, ਪਰ ਇਹਨਾਂ ਨੇ ਕੁਛ ਨਹੀਂ ਪੱਲੇ ਪਾਇਆ।
ਹਾਂਜੀ
ਤੇ ਬਾਕੀ ਭਲਾ ਕੀ ਹੁੰਦਾ ਵਾ ਆ, ਜਿੱਦਾਂ ਮੈਂ ਨਾ ਮੈਂ ਅਰਦਾਸ ਹੀ ਕਰਦਾ ਨਾ ਜੈਕ ਜੀ, ਜਿਹੜਾ ਵੀ ਕੰਮ ਕਰਦਾ ਮੈਂ ਅਰਦਾਸ ਕਰਦਾ ਹੁੰਦਾ ਵਾ।
ਹਾਂਜੀ।
ਤੇ ਮੈਂ ਸਿਰਸਾ ਸਿਰਸਾ ਮੈਨੂੰ ਕੋਈ ਇਹਨਾਂ ਦਾ ਨਹੀਂ ਹੈਗਾ ਕਿੱਦਾਂ ਕੰਮ ਕੀਤੇ ਕਿੱਦਾਂ। ਜਦੋਂ ਦੀਪ ਨੂੰ ਇਹਨਾਂ ਛਡਾਇਆ ਕਿ ਨਹੀਂ, ਉਦੋਂ ਮੈਨੂੰ ਬੜੇ ਵਧੀਆ ਲੱਗਾ ਬੰਦਾ ਇਹ ਨਾ, ਬੜਾ ਵਧੀਆ।
ਹੂੰ
ਤੇ ਆਪਾਂ ਅਰਦਾਸ ਵੀ ਕੀਤੀ ਆ।
ਠੀਕ ਹੈ ਜੀ।
ਬਾਕੀ ਚਲੋ ਆ ਆਪਣੇ ਭਾਜੀ ਉਹਨਾਂ ਦੀ ਵੀ ਗੱਲ ਠੀਕ ਆ ਵੀ ਆਪਾਂ ਆਸਾਂ ਨਾ ਰੱਖਿਆ ਕਰੀਏ, ਤੇ ਆਪਾਂ ਆਸਾਂ ਤੇ ਭਗਵੰਤ ਮਾਨ ਤੇ ਬੜੀਆਂ ਰੱਖੀਆਂ ਸੀ, ਆ ਕੇਜਰੀਵਾਲ ਤੇ ਬੜੀਆਂ ਰੱਖੀਆਂ, ਤੇ ਆਪਣੇ ਕੀ ਕੋਈ ਨੇ ਸਾਡਾ ਜਲੂਸ ਕੱਢਤਾ ਨੌਜਵਾਨਾਂ ਦਾ ਉੱਥੇ ਫੜ ਕੇ, ਆ ਕੀ ਕੀਤਾ ਅੰਮ੍ਰਿਤਪਾਲ ਦਾ ਇਹਨਾਂ ਨੇ।
ਹੂੰ ਔਰ ਹੂੰ ਹੂੰ ਜੀ। ਹੂੰ ਹੂੰ ਹੂੰ।
ਤੇ ਇਹਨਾਂ ਨੂੰ ਸੋਚ ਸਮਝ ਲੈਣਾ ਚਾਹੀਦਾ, ਪਰ ਮੇਰੇ ਹਿਸਾਬ ਨਾਲ ਤੇ ਡਾਵਾਂ ਡੋਲ ਹੀ ਆ ਅਗਲੀ ਵਾਰੀ ਇਹਨਾਂ ਦੀ ਸਰਕਾਰ ਵੇਖ ਲਿਓ।
ਚਲੋ ਲੱਗ ਜੂ ਪਤਾ, ਸਤਾਈ 'ਚ ਵੀ ਕੋਈ ਟਾਈਮ ਨਹੀਂ ਬਾਹਲਾ ਰਹਿ ਗਿਆ।
ਤੇ ਚਲੋ ਟਾਈਮ ਆਪਣਾ ਥੋੜਾ ਵਾ ਤੇ ਆਪਾਂ ਕੱਲ ਨੂੰ ਕਰਦੇ ਆ।
ਹਾਂਜੀ, ਕੱਲ੍ਹ ਨੂੰ ਕਰਦੇ ਹਾਂ ਜੀ।
ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਭਰੀ।
Thank you, thank you ਜੀ, thank you very much.
Okay bye, okay bye.
ਅ, ਜੀ ਸੋ ਜੀ ਆਪਣੇ ਕੋਲ ਸਮਾਂ ਸੱਤ ਸੱਤ ਅੱਠ ਮਿੰਟ ਪਏ ਆ। ਨੰਬਰ ਨੋਟ ਕਰ ਲਓ ਐਮ ਐਸ ਇੰਟਰਨੈਸ਼ਨਲ ਜਿਊਲਰਸ ਦਾ, ਸਰਦਾਰ ਮਹਿੰਗਾ ਸਿੰਘ ਸਰਾਫ ਜਿਊਲਰਸ ਮੁੱਲਾਪੁਰ ਵਾਲੇ। ਸੋਨੇ ਦੇ ਬਿਸਕੁਟ ਦੀ ਸ਼ਾਪਿੰਗ ਕਰਨਾ ਚਾਹੁੰਦੇ ਹੋ, ਵੈਸੇ ਤਾਂ ਤੁਸੀਂ ਸੋਨੇ ਦੀ ਜਿਊਲਰੀ ਦੀ ਕੋਈ ਵੀ ਸ਼ਾਪਿੰਗ ਕਰਨੀ ਆ, ਸਾਡੀਆਂ ਲੇਡੀਜ਼ ਨੇ, ਤੁਸੀਂ ਕੋਈ ਮਨਪਸੰਦ ਗਹਿਣਾ ਗੱਟਾ ਰੈਡੀ ਕਰਵਾਉਣਾ, ਸਾਡੇ ਵੀਰ ਆ, ਤੁਸੀਂ ਅ, ਬਣਾਉਣੀਆਂ ਚੈਨੀਆਂ, ਕੈਂਠੇ, ਬ੍ਰੇਸਲੇਟ ਬਣਵਾਉਣੇ ਨੇ, ਨੱਤੀਆਂ ਬਣਾਉਣੀਆਂ ਨੇ, ਅ, ਬਹੁਤ ਜ਼ਿਆਦਾ ਡਿਜ਼ਾਈਨ ਇਹਨਾਂ ਦੇ ਕੋਲੇ ਪਹੁੰਚੇ ਹੋਏ ਨੇ। ਇੱਕ ਵਾਰ ਤੁਸੀਂ ਇਹਨਾਂ ਦੇ ਸਟੋ- ਸਟੋਰ ਦੇ ਉੱਪਰ ਜਾਓ, ਪਰਿਵਾਰ ਦੇ ਹਰ ਮੈਂਬਰ ਲਈ ਕੁਝ ਨਾ ਕੁਝ ਤੁਹਾਨੂੰ ਮਿਲੇਗਾ ਡੀਸੈਂਟ ਪ੍ਰਾਈਸ ਦੇ ਉੱਪਰ, ਬੈਸਟ ਡਿਜ਼ਾਈਨ ਦੇ ਵਿੱਚ ਤੇ ਖਰਾ ਸੋਨਾ। ਔਰ ਜੇ ਤੁਸੀਂ ਲੈਣਾ ਸਪੈਸ਼ਲ ਸੋਨੇ ਦਾ ਬਿਸਕੁਟ ਤਾਂ ਮਾਰਕੀਟ ਦੇ ਨਾਲ ਤੁਹਾਨੂੰ ਡੇਢ ਦੋ ਸੌ ਡਾਲਰ ਸਸਤਾ ਮਿਲ ਰਿਹਾ ਅੱਜ ਦੀ ਤਰੀਕ 'ਚ ਵੀ। ਚਾਰ ਹਜ਼ਾਰ ਕੈਨੇਡੀਅਨ ਡਾਲਰ ਦੇ ਨਾਲ ਤੁਸੀਂ ਸੋਨੇ ਦਾ ਬਿਸਕੁਟ ਲੈ ਸਕਦੇ ਹੋ ਅਤੇ ਅਠਾਈ ਸੌ ਅਮਰੀਕਨ ਡਾਲਰ, ਚਾਰ ਹਜ਼ਾਰ ਕੈਨੇਡੀਅਨ, ਅਠਾਈ ਸੌ ਅਮਰੀਕਨ ਡਾਲਰ ਦੇ ਨਾਲ ਵਨ ਔਂਸ ਗੋਲਡ ਬਾਰ ਸੋਨੇ ਦੇ ਬਿਸਕੁਟ ਦੇ ਮਾਲਕ ਬਣਨਾ ਚਾਹੁੰਦੇ ਹੋ, ਸੋਨਾ ਬਾਏ ਕਰਨ ਬਾਰੇ ਸੋਚ ਰਿਹਾ ਸੀ, ਬਾਏ ਕਰ ਲਓ। ਇਹ ਸਾਢੇ ਚਾਰ ਹਜ਼ਾਰ ਨੂੰ ਰੇਟ ਪਹੁੰਚ ਜਾਣਾ ਸੋਨੇ ਦਾ। ਫਿਰ ਤੁਸੀਂ ਕਹੋਗੇ ਜੈਕ ਸਿੰਘ ਸੇਖੋਂ ਨੇ ਦੱਸਿਆ ਨਹੀਂ। ਮੈਂ ਕਈ ਮਹੀਨਿਆਂ ਤੋਂ ਤੁਹਾਨੂੰ ਦੱਸ ਰਿਹਾ ਕਿ ਸੋਨੇ ਦਾ ਰੇਟ ਬਹੁਤ ਵੱਧ ਰਿਹਾ ਤੇ ਅੱਜ ਵੀ ਤੁਸੀਂ ਸੋਨੇ ਦਾ ਬਿਸਕੁਟ ਬਾਏ ਕਰ ਲਓਗੇ, ਤੁਸੀਂ ਫਿਰ ਵੀ ਫਾਇਦੇ 'ਚ ਰਹੋਗੇ। ਨੌ ਸੌ ਪੰਜ ਛੇ ਸੌ ਇਕਹੱਤਰ ਨੜਿਨਵੇਂ ਚੌਂਤੀ, ਉਨੱਤੀ ਸੌ ਪਚਾਸੀ Drew Road, unit number ਇੱਕ ਸੌ ਛੇ, ਏਅਰਪੋਰਟ ਤੇ ਡਰੂ ਰੋਡ ਦਾ corner, M S international jewellers. ਚਾਲੀ ਸਾਲ ਦਾ ਤਜਰਬਾ, ਪਹੁੰਚੋ ਇਹਨਾਂ ਕੋਲੇ। ਜੇ ਤੁਸੀਂ ਜੈਗ ਸਿੰਘ ਸੇਖੋਂ ਆਪਣੇ ਪ੍ਰੋਗਰਾਮ ਦਾ ਨਾਂ ਲੈ ਦੋਗੇ, ਇਹ ਚਾਰ ਹਜ਼ਾਰ ਚੋਂ ਵੀ ਤੁਹਾਨੂੰ ਦਸ ਵੀਹ ਡਾਲਰ ਫੋਰ ਸ਼ੋਰ ਘੱਟ ਕਰਨਗੇ, ਤੁਹਾਡਾ ਹੋਰ ਫਾਇਦਾ ਹੋਵੇਗਾ। ਨੌ ਸੌ ਪੰਜ ਛੇ ਸੌ ਇਕਹੱਤਰ ਨੜਿਨਵੇਂ ਚੌਂਤੀ, ਸੋਨੇ ਦੀ ਸ਼ਾਪਿੰਗ ਦੇ ਲਈ ਇੱਕੋ ਇੱਕ ਨਾਮ, ਨੌ ਸੌ ਪੰਜ ਛੇ ਸੌ ਇਕਹੱਤਰ ਨੜਿਨਵੇਂ ਚੌਂਤੀ, ਐਮ ਐਸ ਇੰਟਰਨੈਸ਼ਨਲ ਜਿਊਲਰਸ। ਸੋ ਆਪਾਂ ਲੈਂਦੇ ਹਾਂ ਜੀ, ਆ ਤਕਰੀਬਨ ਆਪਣੀ ਫਿਰ ਲਾਸਟ ਕਾਲ ਹੀ ਹੋਵੇਗੀ, ਫਿਰ ਸਮਾਂ ਹੋ ਜਾਣਾ। ਅ, ਰੁਪਿੰਦਰ ਵੀਰ, ਸਤਿ ਸ੍ਰੀ ਅਕਾਲ।
ਜੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰਾ ਵੀਰ, ਕੀ ਹਾਲ ਚਾਲ ਹੈ? ਕਿਵੇਂ, ਠੀਕ ਠਾਕ ਹੋ?
ਵਧੀਆ ਜੀ, ਵਧੀਆ ਵਧੀਆ ਜੀ, ਵਧੀਆ। ਲਾਲਾ ਜੀ ਮੋਦੀ ਹੋ ਗਏ ਹੈਂ।
ਜੀ ਲਾ ਹਾਂਜੀ, I think ਜ਼ਰੂਰੀ ਵੀ ਆ, ਸੱਤਾ ਪਰਿਵਰਤਨ ਹੋਣਾ ਜ਼ਰੂਰੀ ਹੈ ਲੋਕਾਂ ਦੇ ਫਾਇਦੇ ਲਈ।
ਪਰ ਗੱਲ ਪਤਾ ਨਾਲੇ ਨਾਲੇ ਜ਼ਰੂਰੀ ਸੀ, ਪਤਾ ਕੀ ਹੈ, ਦੇਖੋ ਇਹ ਇਹ ਬੰਦੇ ਵੀ ਇੱਕ ਗੇਮ ਕਰਕੇ ਆਏ ਸੀ ਝੂਠ ਬੋਲ ਕੇ ਨਾ।
ਜੀ ਜੀ
ਇਹੀ ਕਹਿੰਦੇ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਇੰਨੇ ਦਿਨਾਂ 'ਚ ਫੜ ਕੇ ਬੰਦੇ ਅੰਦਰ ਕਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਹਨਾ।
ਹੂੰ ਹੂੰ ਹਾਂਜੀ,
ਹੁਣ ਦੇਖੋ ਭੁੱਲਰ ਸਾਹਿਬ ਤੱਕ ਹੈ ਇਹਨਾਂ ਦੀ ਉਹ ਸਿਰਸੇ ਦੀ, ਮੈਂ ਤੁਹਾਨੂੰ ਕਿਤੇ ਉਸ ਭੇਜਾਂਗਾ, ਕਿਤੇ ਮੇਰੇ ਕੋਲ ਲੱਭ ਗਈ ਨਾ।
ਠੀਕ ਆ।
ਇਹ ਕਹਿੰਦੇ ਕਿ ਫਾਈਲ ਉਹਦੇ ਟੇਬਲ ਤੇ ਪਈ, ਉਹ ਸਾਈਨ ਨਹੀਂ ਕਰ ਰਿਹਾ, ਹੈਨਾ।
ਹੂੰ
ਹੁਣ ਦੇਖਦੇ ਹਾਂ ਭਲਾ ਬਈ, ਪਹਿਲੀ ਗੱਲ ਤਾਂ ਲਗਭਗ ਸੱਤਾ 'ਚ ਸੀਗੇ ਪਹਿਲਾਂ ਵੀ, ਇਹ ਸੈਂਟਰ ਦੇ ਵਿੱਚ ਸੀਗੇ ਬੈਠੇ, ਹੋ ਸਕਦਾ ਸੀ ਭਲਾ।
ਹਾਂਜੀ ਹਾਂਜੀ
ਹੁਣ ਦੇਖਦੇ ਹਾਂ ਬਈ ਹੁਣ ਮਤਲਬ ਹੁਣ ਕੀ ਕਰਦੇ ਭਲਾ ਸਿੱਖ ਕੌਮ ਲਈ, ਕਿੰਨੇ ਸਿੰਘਾਂ ਨੂੰ ਛਡਾਉਂਦੇ ਆ ਨਾ।
ਜੀ ਹੂੰ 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 ਹੂੰ
ਹੁਣ ਇਸ ਤੋਂ ਬਾਅਦ ਤੁਸੀਂ ਦੇਖੋ ਜਿਹੜਾ ਭਗਵੰਤ ਮਾਨ ਹੈ ਨਾ, ਇਹਦਾ ਬੁਰਾ ਹਾਲ ਹੋ ਜਾਣਾ, ਇਹਨੂੰ ਕਿਤੇ ਮੈਂਬਰ ਜੇ ਖਲੋ ਗਿਆ ਉਹ ਵੀ ਨਹੀਂ ਜਿੱਤਣਾ, ਦੇਖ ਲਿਓ।
ਹਾਂਜੀ। ਤੇ ਫਿਰ ਭਗਵੰਤ ਮਾਨ, ਅੱਛਾ ਇਹ ਨਾ ਥੋੜੇ ਕੁ ਦਿਨ ਪਹਿਲਾਂ ਭਗਵੰਤ ਮਾਨ ਦੇ ਤੇ ਮੀਕੇ ਦੀ ਇੱਕ ਵੀਡੀਓ ਆਈ, ਗਲਤ ਵੀਡੀਓ ਨਹੀਂ ਕੋਈ, ਖੜੇ ਗਾਣੇ ਗਾਈ ਜਾਂਦੇ ਹਨਾ, ਜਿਵੇਂ ਇਹ ਗਾਣਾ ਜਿਹਾ ਗਾਉਂਦਾ ਵੀ ਉਹੀ ਚੀਜ਼ ਨਿਕਲੀ ਪਰਾਈ ਦਿਲਾ ਮੇਰਿਆ।
ਹੂੰ
ਵੀਡੀਓ ਮੇਰੇ ਕੋਲੇ ਬਹੁਤ ਦਿਨਾਂ ਦੀ ਆਈ ਵੀ ਸੀ, ਮੈਂ ਸਾਂਭ ਕੇ ਰੱਖੀ, ਮੈਂ ਕਿਹਾ ਇਹ ਸਮਾਂ ਆਉਣ ਤੇ ਪਾਵਾਂਗੇ, ਉਹ ਅੱਜ ਪਾਵਾਂਗੇ।
ਹਾਂ, ਹੁਣ ਹੁਣ ਦੇਖੋ ਇਹ ਬੰਦਾ ਪਹਿਲੀ ਗੱਲ ਗ੍ਰਹਿ ਮੰਤਰ ਮੰਤਰਾਲਾ ਸਾਂਭਣ ਦੇ ਯੋਗ ਹੈਗਾ।
ਹਾਂਜੀ।
ਕਿ ਇਹ 'ਚ ਤੇ ਇੱਕ ਹੈ ਨਾ, ਅਜੇ ਤੱਕ ਵੀ ਜੇ ਇਹਨਾਂ ਨੇ ਆਪਣੀ ਮਾੜੀ ਮੋਟੀ ਇੱਥੇ ਬਚਾਣੀ ਹੈ ਨਾ, ਉਹ ਜਿਹੜੇ ਕੁੰਵਰ ਪ੍ਰਤਾਪ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਹਿ ਮੰਤਰਾਲਾ ਅਜੇ ਵੀ ਦੇ ਦੇਣ।
ਆ ਦੇਖੋ। ਹੂੰ ਹੂੰ ਆ ਕੁਮਰ, ਹਾਂਜੀ, ਕੁਮਰ ਵਿਜੇ ਪ੍ਰਤਾਪ।
ਵੀ ਇਹ ਪ੍ਰਤਾਪ, ਇਹਨੂੰ ਤਾਂ ਪਤਾ ਹੀ ਕੁਛ ਨਹੀਂ, ਸਟੇਜ ਨੱਚਣ ਵਾਲਾ ਬੰਦਾ, ਇਹਨੂੰ ਕੀ ਪਤਾ ਕਿੱਦਾਂ ਕਿੱਥੇ
ਹੂੰ ਮੈਂ ਨਾ ਕੋਸ਼ਿਸ਼ ਕਰੂੰਗਾ, ਕੁਮਰ ਵਿਜੇ ਪ੍ਰਤਾਪ ਦਾ ਮੇਰੇ ਕੋਲੇ ਪਰਸਨਲ ਨੰਬਰ ਆ, ਮੇਰੀ WhatsApp ਦੇ ਥਰੂ ਗੱਲ ਵੀ ਹੁੰਦੀ ਆ। ਮੈਂ ਕੋਸ਼ਿਸ਼ ਕਰੂੰਗਾ ਆਹ ਵੀਕ ਨਹੀਂ ਤਾਂ ਅਗਲੇ ਵੀਕ ਮੈਂ ਗੱਲ ਕਰੀਏ ਉਹਨਾਂ ਨਾਲ, ਕਰਾਂਗੇ ਗੱਲ।
ਉਹਨਾਂ ਨੂੰ ਲੈ ਕੇ ਆਓ। ਦੇਖੋ ਇਹਨੇ ਪਤਾ ਕੀਤਾ ਹੁਣ ਆਪਣੇ ਉਹਨਾਂ ਨੇ ਪਟੀਸ਼ਨ ਪਾਈ ਸੀ ਕਿ ਹਵਾਰਾ ਸਾਹਿਬ ਨੇ ਪੰਜਾਬ ਬੀਜੇਪੀ ਤੇ ਇਹਨਾਂ ਨੇ ਉਹਨੂੰ ਚੈਲੰਜ ਕੀਤਾ ਕਿ ਨਹੀਂ ਇੱਥੇ ਨਹੀਂ ਆਉਣਾ ਚਾਹੀਦਾ, ਇੱਥੇ ਮਾਹੌਲ ਖਰਾਬ ਹੋ ਜਾਊ।
ਹੂੰ ਹਾਂਜੀ। ਹੂੰ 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 ਜੀ ਜੀ।
ਤੁਸੀਂ ਦੇਖੋ ਇਲੈਕਸ਼ਨ ਅੱਜ ਦਾ ਟਾਈਮ ਨੋਟ ਕਰ ਲਓ, ਇਹਨਾਂ ਦਾ ਇੱਕ ਵੀ ਬੰਦਾ ਪੰਜਾਬ ਚੋਂ ਨਹੀਂ ਜਿੱਤਣਾ।
ਹੂੰ ਹੂੰ
ਪਰ ਦੁੱਖ ਦੁੱਖ ਦੀ ਗੱਲ ਪਤਾ ਕੀ ਹੈ, ਸਬਸਟੀਟਿਊਟ ਹੈ ਨਹੀਂ ਕੋਈ ਵੀ ਚੰਗਾ ਸਾਡੇ ਕੋਲ
ਹੂੰ ਹਾਂਜੀ। ਹਾਂ, ਉਹਦਾ ਬਦਲ ਕੋਈ ਨਹੀਂ ਗਾ ਨਾ।
ਜਿਹੜਾ ਸਿੱਖ ਕੌਮ ਨਾਲ ਖੜਨ ਵਾਲਾ ਬੰਦਾ। ਹੁਣ ਦੇਖੋ ਸੈਂਟਰ 'ਚ ਆਪਣੇ ਉਹਦੀ ਫਿਲਮ ਸੀਗੀ ਖਾਲੜਾ ਸਾਹਿਬ ਦੀ, ਖਾਲੜਾ ਸਾਹਿਬ ਉਹ ਤਾਂ ਚੱਲ ਗਈ, ਕੋਈ ਰੋਕ ਨਹੀਂ ਹੋਈ।
ਹੂੰ ਕੰਗਣਾ ਦੀ। ਅੱਛਾ, ਖਾਲੜ ਵਾਲੀ, ਹਾਂਜੀ। ਹੂੰ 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 ਹੂੰ
ਤੇ ਜਿਹੜੇ ਸੈਂਟਰ 'ਚ ਸਿੱਖ ਸਿੱਖ ਬੈਠੇ ਨੇ ਅੱਖਾਂ ਮੀਚੀਆਂ ਨੇ ਵੀ ਜੇ ਸੱਚਾਈ, ਇਹਦਾ ਮਤਲਬ ਉਦੋਂ ਕਾਂਗਰਸ ਸੀਗੀ, ਇਸ ਟਾਈਮ ਤੇ ਬੀਜੇਪੀ ਹੈ ਨਾ, ਤੇ ਉਹ ਸਿੱਖਾਂ ਦੇ ਹੱਕ 'ਚ ਕਿੱਦਾਂ ਹੋਈ ਫਿਰ ਜੇ ਉਹ ਵੀ ਉਹਨੂੰ ਲਾਗੂ ਨਹੀਂ ਹੋਣ ਦੇਣੀ, ਚੱਲਣ ਨਹੀਂ ਦੇ ਰਹੀ।
ਹੂੰ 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 ਜੀ ਜੀ। ਹੂੰ ਉਹਨਾਂ ਤਾਂ ਚਾਹੀਦਾ ਸੀ ਲਾਗੂ ਹੋਣ ਦੇਣ ਤੇ ਦੂਸਰਿਆਂ ਦੀ ਅਸਲੀਅਤ ਆਵੇ ਸਾਹਮਣੇ ਤੇ ਤੁਸੀਂ ਹੋਰ ਜਿੱਤੋ। ਯਾ
ਹਾਂ, ਪਰ ਇਹ ਸਾਰੇ ਜਿਹੜੇ ਨਾ ਮੰਡਲੀ ਇੱਕ ਹੀ ਹੈ। ਹੁਣ ਤੁਸੀਂ ਦੇਖਦੇ ਤੁਸੀਂ ਦੇਖਦੇ ਜਾਓ, ਸਿਰਸਾ ਸਾਹਿਬ ਕਹਿੰਦੇ ਪਾਵਰ ਹੈ ਨਹੀਂ, ਪਾਵਰ ਇਹਦੇ ਕੋਲ ਪਹਿਲਾਂ ਵੀ ਸੀਗੀ,
ਜੀ। ਹੁਣ ਦੇਖਦੇ ਕੀ ਕਰਦੇ ਆ। Thank you Rupinder ਵੀਰ, ਮਾਫੀ ਚਾਹੁੰਦਾ ਸਮਾਂ ਹੋ ਗਿਆ, ਪਰ ਆਪਣੇ ਅ, ਇੱਕ ਲਾਸਟ ਕਾਲ ਲੈ ਲਈਏ, ਰਾਈਟ?
ਕੱਖ ਵੀ ਨਹੀਂ ਕਰਨਾ। ਓਕੇ ਵੀਰ ਜੀ, ਕੋਈ ਨਹੀਂ ਕੋਈ ਨਹੀਂ, ਓਕੇ, thank you, okay ਜੀ, okay.
ਠੀਕ ਹੈ, thank you ਮੇਰਾ ਵੀਰ, thank you, Thank you ਜੀ। ਆਪਾਂ ਵਿਦਨ ਇੱਕ ਡੇਢ ਮਿੰਟ 'ਚ ਗੱਲ ਖਤਮ ਵੀ ਕਰ ਲੈਂਦੇ ਨੇ। ਅਠਾਨਵੇਂ ਪੰਤਾਲੀ ਆਉਂਦੀ ਹੈ ਰੋ ਜੀ।
ਸਤਿ ਸ਼੍ਰੀ ਅਕਾਲ ਬਾਈ ਸ਼ੇਖਰ ਸਾਹਿਬ।
ਸਤਿ ਸ਼੍ਰੀ ਅਕਾਲ ਅ, ਵੀਰ, ਕੀ ਹਾਲ ਚਾਲ ਹੈ, ਕਿਵੇਂ ਠੀਕ ਹੋ?
ਬਾ ਵਧੀਆ ਬਾਈ, ਵਧੀਆ ਬਾਈ, ਵਧੀਆ। ਤੁਹਾਡੇ ਸੁਣਦੇ ਸੀ ਪ੍ਰੋਗਰਾਮ, ਮੈਂ ਕਿਹਾ ਆ ਵਧੀਆ ਹੋਇਆ ਬਾਈ।
ਹਾਂਜੀ, ਧੰਨਵਾਦ।
ਬਾਕੀ ਆਪਾਂ ਨੂੰ ਤਾਂ ਕੋਈ ਬਾਹਲਾ ਨਹੀਂ ਫਾਇਦਾ ਮਿਲਣਾ, ਲੱਗ ਜਾਂਦਾ ਪਤਾ ਵੀ ਬੜਾ ਜ਼ੋਰ ਸੀ ਸਿਰਸਾ ਸਾਹਿਬ ਕਿਵੇਂ ਆ ਭੁੱਲਰ ਸਾਹਿਬ ਨੂੰ ਜਾਂ ਕਿੰਨਾ ਕੀ ਕਰਦੇ ਆ, ਪਰ ਕਰਨਾ ਕੁਰਨਾ ਕੁਛ ਨਹੀਂ ਗਾ ਇਹਨਾਂ ਨੇ।
ਹੂੰ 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 ਨਹੀਂ ਚਲੋ ਫਿਰ ਐਟਲੀਸਟ ਜਿਹੜੀ ਇੱਕ ਲੋਕਾਂ 'ਚ ਹਵਾ ਬਣੀ ਆ, ਫਿਰ ਉਹ ਸੱਚਾਈ ਤਾਂ ਸਾਹਮਣੇ ਆ ਜੂਗੀ ਨਾ।
ਤੇ
ਜੇ ਕੁਝ ਨਹੀਂ ਹੁਣ ਜੇ ਅ, ਜੇ ਆਪਣੇ ਅ, ਪੰਜਾਬ ਦੇ ਵਿੱਚ ਕਿ ਇਹਨਾਂ ਦੀ ਭਗਵੰਤ ਮਾਨ ਭਗਵੰਤ ਮਾਨ ਸਰਕਾਰ ਦੀ ਸੱਚਾਈ ਸਾਹਮਣੇ ਆਈ ਹੈ, ਜਿਹੜੇ ਕਹਿੰਦੇ ਸੀ ਅਸੀਂ ਅ, ਇਨਸਾਫ ਦਵਾ ਦਾਂਗੇ, ਦੋਸ਼ੀ ਫੜ ਲਾਂਗੇ, ਫਿਰ ਇਹਨਾਂ ਦੀ ਵੀ ਆਜੂ ਸਾਹਮਣੇ। ਠੀਕ ਹੈ ਜੀ।
ਆਉਣੀ ਚਾਹੀਦੀ ਬਾਈ। ਅਸੀਂ ਤਾਂ ਆਪ ਐਵੇਂ ਕੀ ਇਹ ਦੋ ਵਾਰੀ ਦੀ ਸਪੋਰਟ ਕੀਤੀ, ਇਸੇ ਕਰਕੇ ਕੀਤੀ ਸੀ, ਪਰ ਆਪਣੇ ਕੋਲੇ ਕੋਈ ਹੁਣ ਚੁਆਇਸ ਨਹੀਂ, ਇੱਕ ਹੀ ਆ, ਉਹਨੂੰ ਇਹ ਇਹਨਾਂ ਨੇ ਛੱਡਣਾ ਛੁੱਟਣਾ ਨਹੀਂ।
ਹਾਂਜੀ
ਪਰ ਆ ਜਿਹੜੇ ਬਾਈ ਬਾਲੇ ਸੀਗੇ ਵੀ ਸਾਨੂੰ ਤਾਂ ਪਤਾ ਹੀ ਹੈ ਪਹਿਲਾਂ ਦਾ ਬੀਜੇਪੀ ਵਾਲਿਆਂ ਦਾ, ਤੇ ਪਰ ਚਲੋ ਦੁੱਧ ਦੁੱਧ ਪੰਜ ਸਾਹਮਣੇ ਆ ਜਾਊਗਾ, ਹੋਰ ਆਪਣੇ ਕੋਈ ਚੁਆਇਸ ਵੀ ਕੀ ਹੈ ਵੀਰੇ।
ਜੀ। ਹੂੰ ਠੀਕ ਹੈ ਜੀ, ਧੰਨਵਾਦ, ਧੰਨਵਾਦ ਵੀਰ, Thank you ਜੀ।
Thank you by.
ਬਾਕੀ ਗੱਲ ਕੱਲ੍ਹ ਨੂੰ ਕਰਦੇ ਹਾਂ, ਧੰਨਵਾਦ ਅ, ਜੀ। ਸੋ ਦੋਸਤੋ, ਸਮਾਂ ਆਪਣਾ ਹੋ ਗਿਆ ਸਮਾਪਤ ਅੱਜ, ਅ, ਤੇ ਜਰੂਰ ਤੁਸੀਂ ਗੱਲਬਾਤ ਮੇਰੇ ਨਾਲ ਕੋਈ ਆਫਟਰ ਦਾ ਸ਼ੋਅ ਕਰਨੀ ਹੋਵੇ, ਛੇ ਸੌ ਸੰਤਾਲੀ ਪੰਜ ਸੌ ਸੱਤ ਜ਼ੀਰੋ ਜ਼ੀਰੋ ਅਠਾਰਾਂ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਸੋ ਮੇਰੇ ਤੋਂ ਬਾਅਦ ਜਸਵਾਲ ਭਾਜੀ ਪ੍ਰੋਗਰਾਮ ਆ ਕੇ ਰ- ਅ, ਕਰ ਰਹੇ ਨੇ ਪੇਸ਼, ਤੇ ਮੇਰੀ ਮੁਲਾਕਾਤ ਤੁਹਾਡੇ ਨਾਲ ਕੱਲ੍ਹ ਨੂੰ ਦਸ ਤੋਂ ਬਾਰਾਂ ਟੋਰਾਂਟੋ ਸਮੇਂ ਦੇ ਮੁਤਾਬਕ ਹੋਵੇਗੀ। ਸੋ ਮਿਲਦੇ ਕੱਲ੍ਹ ਨੂੰ, ਤਦ ਤੱਕ ਤੁਹਾਡਾ ਸਾਡਾ ਰੱਬ ਰਾਖਾ, ਸਤਿ ਸ਼੍ਰੀ ਅਕਾਲ।